ਆ ਕੇ ਸਾਲੀ ਨਵੀਂ ਪਸੂੜੀ ਪੈ ਗਈ। ਮੈਨੂੰ ਲੱਗਦਾ ਕਿਸੇ ਨਾ ਕਿਸੇ ਤਰ੍ਹਾਂ ਨਾ ਸਿਮਰਤ ਨੂੰ ਘਰੋਂ ਭੇਜਣਾ ਪੈਣਾ। ਕੰਮ ਵੀ ਇਹੋ ਜਿਹਾ ਕਰਨਾ ਪੈਣਾ ਕਿ ਸੱਪ ਵੀ ਮਰ ਜੇ ਤੇ ਲਾਠੀ ਵੀ ਨਾ ਟੁੱਟੇ। ਇਹੋ ਜਿਹਾ ਕੀ ਕਰਾਂ ਮੈਂ? ਕਿੱਦਾਂ ਭੇਜਾਂ ਯਾਰ ਇਹਨੂੰ?
ਕੀ ਹੋ ਗਿਆ ਬੇਟਾ? ਮੈਂ ਕਦੋਂ ਦੀ ਵੇਖਣ ਨਹੀਂ ਉੱਥੇ ਖੜੀ, ਤੂੰ ਕੱਲਾ ਹੀ ਗੱਲਾਂ ਕਰੀ ਜਾਂਦਾ ਵਾ। ਕੀ ਗੱਲਾਂ ਕਰਨ ਡਿਆ ਆਪਣੇ ਆਪ ਨਾਲ?
ਕੁਝ ਨਹੀਂ ਮੰਮੀ। ਉਹ ਸੱਚ ਮੈਨੂੰ ਤੁਸੀਂ ਕਹਿਣ ਡਏ ਸੀ ਨਾ ਕਿ ਸਿਮਰਤ ਨੂੰ ਫੇਰਾ ਪਾਉਣ ਜਾਣਾ,
ਹਾਂ ਤੇ ਬੇਟਾ ਜਾਣਾ ਹੀ ਆ ਉਹ ਤੇ।
ਤੇ ਕਦੋਂ ਜਾਣਾ ਭਲਾ ਆਪਾਂ?
ਕੱਲ ਜਾਣਾ ਵਾ।
ਆਪਾਂ ਕੱਲ੍ਹ ਕੋ ਜਾਣਾ, ਆਪਾਂ ਹੁਣੇ ਚੱਲਦੇ ਅੱਜ ਹੀ।
ਮੈਂ ਤੇ ਕੱਲ ਦਾ ਟਾਈਮ ਦਿੱਤਾ ਹੋਇਆ ਬੇਟਾ ਉਹਨਾਂ ਨੂੰ।
ਤਾਂ ਕੋਈ ਨਹੀਂ, ਆਪਾਂ ਅੱਜ ਚੱਲ ਜਾਂਦੇ ਆ।
ਕੀ ਗੱਲ ਆ, ਪਹਿਲੇ ਤੇ ਤੂੰ ਮੰਨਦਾ ਨਹੀਂ ਜਾਣ ਨੂੰ, ਤੇ ਹੁਣ ਇੱਕਦਮ ਹੀ ਕੱਲ ਦੀ ਬਜਾਏ ਅੱਜ ਹੀ ਚੱਲਦੇ ਆ।
ਉਹ ਨਹੀਂ, ਮੈਂ ਕਿਹਾ ਚੱਲ ਜਾਂਦੇ ਛੱਡ, ਫੇਰਾ ਪਵਾ ਆਉਂਦੇ ਉਹਦਾ ਵੀ।
ਮੇਰੀ ਗੱਲ ਸੁਣ, ਨਾਲੇ ਆਫਿਸ ਗਿਆ ਸੀ ਤੂੰ ਤੇ ਦਫ਼ਤਰ ਆਪਣੇ ਬੋਸ ਨੂੰ ਕਹਿ ਆਇਆ ਨਾ ਕਿ ਹੁਣ ਮੈਂ ਦੋ ਤਿੰਨ ਦਿਨ ਦੀ ਹੋਰ ਛੁੱਟੀ ਲੈਣੀ ਆ?
ਗਾਂ ਕਹਿ ਉਹਨਾਂ ਨੂੰ ਮੈਂ ਕਿ ਚਾਹੀਦੀ ਮੈਨੂੰ ਛੁੱਟੀ।
ਆਓ ਨਾਲੇ ਕੱਲ ਫੇਰਾ ਪਾਵਾਂਗੇ, ਨਾਲੇ ਆਪਾਂ ਗੁਰਦੁਆਰਾ ਸਾਹਿਬ ਵੀ ਨਹੀਂ ਗਏ ਤਿੰਨੋਂ ਇਕੱਠੇ ਉਦੋਂ ਦੇ, ਕੱਲ ਗੁਰਦੁਆਰਾ ਸਾਹਿਬ ਵੀ ਮੱਥਾ ਟੇਕ ਆਵਾਂਗੇ।
ਕਹਿ ਕੋਈ ਨਹੀਂ ਮੈਂ ਉਹਨੂੰ ਸਰ ਨੂੰ।
ਗੱਲ ਕੀ ਤੂੰ ਵਿਚਲੀ ਮੈਨੂੰ ਦੱਸਦਾ ਕਿਉਂ ਨਹੀਂ ਆ? ਮੂੰਹ ਤੇਰਾ ਕੁਛ ਹੋਰ ਬੋਲਣ ਦਾ, ਜ਼ਬਾਨ ਕੁਛ ਹੋਰ ਬੋਲਣ ਦੀ ਆ।
ਗੱਲ ਗੱਲ ਕੋਈ ਵੀ ਨਹੀਂ।
ਨਹੀਂ ਬੇਟਾ, ਤੇਰੇ ਫੇਸ ਇੰਪ੍ਰੈਸ਼ਨ ਜਿਹੜੇ ਨਾ ਤੇਰੀ ਜ਼ਬਾਨ ਦੇ ਨਾਲ ਰਲਣ ਨਹੀਂ ਦਏ।
ਉਹ ਮੰਮੀ ਕੋਈ ਗੱਲ ਨਹੀਂ ਆ, ਮੈਂ ਤੁਹਾਨੂੰ ਕਹਿਣਾ ਆਪਾਂ ਕੱਲ੍ਹ ਜੇ ਜਾਣਾ ਆ, ਅੱਜ ਚੱਲ ਜਾਂਦੇ ਆ।
ਮਾਂ ਵਾਂ ਤੇਰੀ ਮੈਂ, ਸੱਚੋ ਸੱਚ ਦੱਸ ਦੇ, ਸੋਚਣ ਕੀ ਦਿਆਂ ਤੇ ਬੋਲਣ ਕੀ ਦਿਆਂ। ਸੱਚ-
ਮੰਮੀ ਤੁਹਾਨੂੰ ਦੱਸ ਦੇ ਦਵਾਂ, ਪਰ ਤੁਸੀਂ ਮੇਰਾ ਸਾਥ ਨਹੀਂ ਦੇਣਾ।
ਕਿਉਂ ਸਾਥ ਕਿਉਂ ਨਹੀਂ ਦੇਣਾ? ਦੱਸੇਂਗਾ ਕੁਛ ਤੇ ਫੇਰ ਹੀ ਪਤਾ ਲੱਗੂ, ਗੋਲ ਮੋਲ ਜਿਹੀਆਂ ਗੱਲਾਂ ਕਰੀ ਜਾਣਾ ਤੂੰ।
ਮੇਰੇ ਤਾਂ ਦਫ਼ਤਰ ਪਤਾ ਨਹੀਂ ਕਿਵੇਂ ਪਤਾ ਲੱਗ ਗਿਆ ਯਾਰ।
ਪਤਾ ਲੱਗ ਗਿਆ? ਕੀ ਪਤਾ ਲੱਗ ਗਿਆ ਵਾ? ਤੂੰ ਕਹਾਣੀਆਂ ਬਾਣੀਆਂ ਬੰਦ ਕਰ ਤੇ ਮੈਨੂੰ ਸਿੱਧੀ ਗੱਲ ਦੱਸ, ਕੀ ਪਤਾ ਲੱਗ ਗਿਆ ਜਿਹੜਾ ਤੂੰ ਇੰਨੀ ਟੈਨਸ਼ਨ ਲਈ ਆ?
ਮੰਮੀ ਪਤਾ ਕੀ ਲੱਗਣਾ, ਮੇਰੇ ਵਿਆਹ ਦਾ ਪਤਾ ਲੱਗ ਗਿਆ ਉਹਨਾਂ ਨੂੰ। ਤੇ ਪਹਿਲਾਂ ਤਾਂ ਮੇਰੇ ਤੋਂ ਪਾਰਟੀ ਮੰਗਣ ਡੇ, ਮੈਂ ਕਿਹਾ ਚੱਲ ਪਾਰਟੀ ਇੱਥੇ ਕਰਵਾ ਦਿੰਦਾ ਤੁਹਾਨੂੰ। ਤੇ ਹੁਣ ਉਹ ਕਹਿੰਦੇ ਆ ਕਿ ਅਸੀਂ ਸ਼ਾਮ ਨੂੰ ਤੇਰੇ ਘਰ ਆਉਣਾ ਹੈ ਖਾਣਾ ਖਾਣ।
ਲੈ ਬੇਟਾ, ਪਾਰਟੀ ਮੰਗਣ ਦੇ ਤੇ ਤੇ ਵਧੀਆ ਗੱਲ ਆ ਸਗੋਂ, ਤੈਨੂੰ ਤੇ ਚਾਹੀਦਾ ਹੀ ਜਾਣ ਲੱਗਿਆ ਕਿ ਡੱਬਾ ਲੈ ਕੇ ਜਾਂਦਾ। ਤੇ ਬਾਕੀ ਰਹੀ ਗੱਲ ਘਰ ਆਉਣ ਦੀ, ਤੇ ਕੋਈ ਗੱਲ ਨਹੀਂ, ਤੂੰ ਘਰ ਆਂਦੇ।
ਲੈ ਕਰਤੀ ਨਾ ਫਿਰ ਉਹ ਗੱਲ। ਉਹ ਕੀ ਵਿਖਾਊਂਗਾ ਆ ਕੇ ਉਹਨਾਂ ਨੂੰ ਜਦੋਂ ਆਉਣਗੇ ਉਹ, ਕਿ ਮੇਰੇ ਘਰ ਦੀ ਇਦਾਂ ਦੀ ਆ, ਆਹ ਕੁਝ ਕਰਦੀ ਆ।
ਸੇਵਕ, ਇਹ ਕੀ ਬੋਲੀ ਜਾਣਾ ਤੂੰ? ਤੈਨੂੰ ਕਿੰਨੀ ਵਾਰੀ ਮੈਂ ਮਨਾ ਕੀਤਾ, ਤੂੰ ਫੇਰ ਉਹ ਕੁੜੀ ਦੀਆਂ ਬੁਰਾਈਆਂ ਕਰਨੀਆਂ ਸ਼ੁਰੂ ਕਰ ਦਿੰਦਾ ਵਾ। ਤੈਨੂੰ ਸਮਝ ਨਹੀਂ ਆਉਂਦੀ ਇੱਕ ਵਾਰੀ ਗੱਲ? ਕੋਈ ਗੱਲ ਨਹੀਂ, ਆਣਗੇ ਤੇ ਮੈਂ ਉਹਨੂੰ ਸਮਝਾਵਾਂਗੀ।
ਜ਼ਿਆਦਾ
ਉਹਨੇ ਕਿਹੜਾ ਉਹਨਾਂ ਦੇ ਸਾਹਮਣੇ ਬੈਠੀ ਰਹਿਣਾ ਵਾ? ਦੋ ਮਿੰਟ ਉਹਨਾਂ ਦੇ ਸਾਹਮਣੇ ਜਾਣਾ, ਮੈਂ ਉਹਨੂੰ ਸਿਖਾ ਦਾਂਗੀ ਕਿਸ ਤਰ੍ਹਾਂ ਜਾਣਾ, ਕਿਸ ਤਰ੍ਹਾਂ ਬੁਲਾਣਾ।
ਹੂੰ ਮੇਰੀ ਗੱਲ ਸੁਣੋ, ਉਹ ਸ਼ਹਿਰੀ ਲੋਕ ਆ, ਉਹਨਾਂ ਨੇ ਜਿੱਦਾਂ ਦਾ ਖਾਣਾ ਇਹਨੇ ਬਣਾਉਣਾ, ਉਹਨਾਂ ਨੇ ਤੇ ਨਹੀਂ ਖਾਣਾ। ਤੇ ਨਾ ਬੋਲਣ ਦਾ ਚੱਜ ਇਹਨੂੰ। ਜਦੋਂ ਉਹਨਾਂ ਆ ਕੇ ਮਾੜਾ ਜਿਹਾ ਨੇ ਮੂੰਹ ਹੀ ਖੋਲਿਆ ਨਾ, ਨਾਲ ਹੀ ਉਹਨਾਂ ਮੇਰੇ ਮੂੰਹ ਵੇਖਣੇ ਚਾਲੂ ਕਰ ਦੇਣੇ ਵੀ ਇਹ ਕੀ ਵਿਆਹ ਕੇ ਲੈ ਆਇਆ, ਕਹਿੰਦਾ ਤੇ ਸਾਨੂੰ ਕੁਝ ਹੋਰ ਹੀ, ਤੇ ਵਿਆਹ ਕਿਸੇ ਹੋਰ ਨਾਲ ਕਰਾ ਲਿਆ, ਇਹੋ ਜਿਹੀ ਨਾਲ ਕਰਾ ਲਿਆ।
ਕੋਈ ਕੁਛ ਨਹੀਂ ਕਹਿੰਦਾ, ਮੈਂ ਸਮਝਾਵਾਂਗੀ ਉਹਨੂੰ ਚੰਗੀ ਤਰ੍ਹਾਂ। ਬਾਕੀ ਰਹੀ ਖਾਣੇ ਦੀ ਗੱਲ, ਕੁਛ ਚੀਜ਼ਾਂ ਮੈਂ ਖੁਦ ਘਰ ਬਣਾ ਲਾਂਗੀ, ਕੁਛ ਆਪਾਂ ਬਾਹਰੋਂ ਆਰਡਰ ਕਰ ਲਾਂਗੇ।
ਹੂੰ ਬਾਹਰੋਂ ਆਰਡਰ ਕਰ ਲਾਂਗੇ। ਅਗਲੇ ਕਹਿਣ ਡਿਆ ਕਿ ਭਾਬੀ ਦੇ ਹੱਥ ਦਾ ਹੀ ਖਾਣਾ।
ਤੇ ਮੈਂ ਬਣਾ ਦਾਂਗੀ ਨਾ ਬੇਟਾ, ਮੈਂ ਬਣਾ ਦਾਂਗੀ, ਕਹਿ ਦਾਂਗੇ ਸਿਮਰਤ ਨੇ ਬਣਾਇਆ ਵਾ। ਜਦੋਂ ਮੈਂ ਖਾਣਾ ਬਣਾਉਂਗੀ ਤੇ ਨਾ ਥੋੜਾ ਲਿਖਿਆ ਜਾਣਾ ਵਾ ਕਿ ਤੇਰੀ ਮਾਂ ਨੇ ਬਣਾਇਆ। ਉਹਨਾਂ ਕਿਹੜਾ ਪਹਿਲਾਂ ਮੇਰੇ ਹੱਥ ਦਾ ਖਾਧਾ ਵਾ ਜਿਹੜਾ ਟੇਸਟ ਪਛਾਣ ਜਾਣਗੇ।
ਯਾਰ ਮੇਰੀ ਗੱਲ ਸੁਣੋ, ਖਾਣੇ ਦੀ ਵੀ ਗੱਲ ਨਹੀਂ ਆ, ਤੁਸੀਂ ਬਣਾ ਲਓਗੇ, ਪਰ ਜੇ ਹਿਸਾਬ ਦੇ ਉਹਦੇ ਤੌਰ ਤਰੀਕੇ ਆ ਨਾ, ਉਹਨੇ ਮੇਰੀ ਬੇਇੱਜ਼ਤੀ ਕਰਾ ਦੇਣੀ ਆ ਉਹਨੇ ਜਦੋਂ ਆ ਕੇ ਉਹਨਾਂ ਦੇ ਅੱਗੇ ਬੋਲੀ।
ਨਹੀਂ ਬੋਲੇਗੀ ਉਹ, ਜਿੰਨਾ ਆਪਾਂ ਕਵਾਂਗੇ ਨਾ ਸਿਰਫ ਓਨਾ ਹੀ ਬੋਲੇਗੀ।
ਉਹ ਉਹ ਤਾਂ ਮੈਨੂੰ ਪਤਾ, ਉਹ ਤਾਂ ਮੈਨੂੰ ਪਤਾ ਕਿ ਸਮਝਾਉਣ ਨਾਲ ਕਿੰਨਾ ਕੁ ਬੋਲੂਗੀ।
ਉਹਨੂੰ ਮੈਂ ਸਮਝਾ ਦਾਂਗੀ ਕਿਸ ਤਰ੍ਹਾਂ ਬੋਲਣਾ ਵਾ।
ਜਦੋਂ ਵਿਆਹ ਆਇਆ ਉਦੋਂ ਹੀ ਤੁਸੀਂ ਵੇਖ ਲਿਆ ਹੋਣਾ ਕਿ ਕਿੱਦਾਂ ਬੋਲਦੀ ਸੀ, ਕਿਹੜੀ ਰੱਜੋ ਬਿੱਲੋ ਪਤਾ ਨਹੀਂ, ਉਦੋਂ ਹੀ ਵਿੱਚ ਵੜਦੀ ਇਹਨੇ ਇੱਥੇ ਵੀ ਇਹੋ ਕੁਝ ਹੀ ਕਰਨਾ ਹੈ।
ਬੇਟਾ ਉਦੋਂ ਆਪਾਂ ਨੂੰ ਸਮਝਾਇਆ ਨਹੀਂ ਸੀ ਹੋਇਆ, ਉਹਨੂੰ ਪਤਾ ਨਹੀਂ ਸੀ।
ਹੂੰ
ਉਹ ਪਹਿਲੇ ਦਿਨ ਆਈ, ਹੁਣ ਪਹਿਲੇ ਦਿਨ ਹੀ ਥੋੜਾ ਉਹਨੇ ਮੈਂ ਸਮਝਾਉਣਾ ਸ਼ੁਰੂ ਕਰ ਦੇਣਾ ਸੀ। ਜਦੋਂ ਮੈਂ ਤੈਨੂੰ ਕਿਹਾ ਵਾ ਕਿ ਮੈਂ ਸਮਝਾਵਾਂਗੀ, ਮੈਂ ਤੇਰੀ ਬੇਇੱਜ਼ਤੀ ਨਹੀਂ ਹੋਣ ਦੇਵਾਂਗੀ। ਜੇ ਤੇਰੀ ਬੇਇੱਜ਼ਤੀ ਹੋਊਗੀ ਤੇ ਫਿਰ ਤੂੰ ਮੇਰੇ ਨਾਲ ਗੱਲ ਕਰੀਂ।
ਬੇਇੱਜ਼ਤੀ ਹੋਣੀ, ਬੇਇੱਜ਼ਤੀ ਮੇਰੀ ਤੈਅ, ਇੰਨਾ ਮੈਨੂੰ ਪਤਾ ਹੈ। ਇਹ ਆਈ ਨਾ ਇਹਨੇ, ਤੈਨੂੰ ਪਤਾ ਹੈ ਪਿੰਡ ਮੇਰੀ ਰੱਜੋ ਵੀ ਹੈਗੀ, ਉਹਨਾਂ ਪੁੱਛਣਾ ਵੀ ਤੁਹਾਡੇ ਘਰੇ ਕੌਣ ਕੌਣ, ਜੇ ਪੁੱਛ ਹੀ ਲਿਆ ਮੰਮੀ ਡੈਡੀ ਮੇਰਾ ਭਰਾ ਮੇਰੀ ਰੱਜੋ ਮੇਰੀ ਬਿੱਲੋ, ਇਹਨੇ ਆਹ ਕੁਝ ਕਰਨਾ ਹੀ।
ਮੇਰੀ ਸੁਣ ਗੱਲ, ਮੈਨੂੰ ਪਤਾ ਵਾ ਜਦੋਂ ਕੋਈ ਪਹਿਲੀ ਵਾਰੀ ਕਿਸੇ ਨੂੰ ਮਿਲਦਾ ਨਾ, ਕਿਹੜੇ ਕਿਹੜੇ ਕੁਐਸਚਨ ਜਿਹੜੇ ਕਾਮਨ ਹੁੰਦੇ ਆ ਹਰ ਕੋਈ ਪੁੱਛਦਾ ਵਾ। ਮੈਂ ਉਹਨਾਂ ਦਾ ਉਹਨੂੰ ਪਹਿਲੇ ਹੀ ਜਵਾਬ ਰਟਾ ਦੇਣਾ ਕਿ ਤੂੰ ਆਹ ਪੁੱਛਣਗੇ ਤੇ ਆਹ ਦੱਸਣਾ ਵਾ, ਤੇ ਫੇਰ ਕਿਸ ਤਰ੍ਹਾਂ ਉਹ ਗਲਤ ਬੋਲ ਦੂਗੀ? ਜਦੋਂ ਮੈਂ ਕਹੂੰਗੀ ਤੂੰ ਸਿਰਫ ਆਪਣੇ ਮੰਮਾ ਪਾਪਾ ਤੇ ਆਪਣੇ ਭਰਾ ਦਾ ਦੱਸਣਾ, ਫਿਰ ਐਵੇਂ ਰੱਜੋ ਬਿੱਲੋ ਦਾ ਦੱਸ ਦੇਗੀ ਉਹ।
ਮੈਨੂੰ ਮੈਨੂੰ ਨਹੀਂ ਉਹ ਭਰੋਸਾ ਹੈਗਾ ਮੰਮੀ, ਸਿੱਧੀ ਗੱਲ ਦੱਸਦਾ ਤੁਹਾਨੂੰ।
ਇੰਨੀ ਵੀ ਨਹੀਂ ਉਹ ਬੇਵਕੂਫ ਹੈਗੀ
ਹੂੰ, ਉਹ ਤਾਂ ਮੈਨੂੰ ਪਤਾ ਲੱਗ ਹੀ ਗਿਆ ਸੀ।
ਜਿੰਨੀ ਤੂੰ ਉਹਨੂੰ ਨਾ ਕਹਿ ਛੱਡਦਾ ਵਾ। ਹੁਣ ਮੈਂ ਨਾ ਬਹੁਤੀਆਂ ਤੇਰੀਆਂ ਗੱਲਾਂ ਨਹੀਂ ਸੁਣਨੀਆਂ। ਮੈਨੂੰ ਇਹ ਦੱਸ ਵੀ ਉਹਨਾਂ ਨੇ ਆਉਣਾ ਕਿੰਨੇ ਵਜੇ ਆ ਤੇ ਬਣਾਉਣਾ ਕੀ ਕੀ ਆ, ਮੈਨੂੰ ਦੱਸ ਦੇ, ਤੇ ਮੈਂ ਤੈਨੂੰ ਦੱਸਦਾ ਕਿਹੜਾ ਸਮਾਨ ਘਰ ਹੈਗਾ ਤੇ ਕਿਹੜਾ ਲਿਆਉਣ ਵਾਲਾ, ਉਹ ਮੈਨੂੰ ਲਿਆ ਦੇ। ਜ਼ੁਬਾਨ ਨਾਲ ਖੋਲੀ ਤੇ ਮੈਂ ਕੁੜੀ ਨੂੰ ਵੀ ਕਹਿੰਦੀ ਆ ਤਿਆਰ ਹੋ ਜਾਂਦੀ ਚੰਗੀ ਤਰ੍ਹਾਂ, ਮੈਂ ਆਪ ਤਿਆਰ ਕਰਾਂਗੀ ਉਹਨੂੰ।
ਛੇ ਕੁ ਵਜੇ ਆਉਣਾ ਉਹਨਾਂ।
ਤੇ ਮੈਨੂੰ ਦੱਸ ਦੇ ਬਣਾਉਣਾ ਕੀ ਕੀ ਆ, ਫਿਰ ਮੈਂ ਤੈਨੂੰ ਵੇਖ ਕੇ ਦੱਸ।
ਤੁਸੀਂ ਆਪਣੇ ਹਿਸਾਬ ਨਾਲ ਬਣਾ ਲਓ, ਤੁਹਾਨੂੰ ਜੋ ਸਹੀ ਲੱਗਦਾ।
ਚੱਲ ਠੀਕ ਹੈ, ਫਿਰ ਇੱਕ ਪਨੀਰ ਨਹੀਂ ਘਰ ਹੈਗਾ ਉਹ ਲਿਆ ਦੇ, ਬਾਕੀ ਕੋਈ ਨਹੀਂ ਮੈਂ ਵੇਖ ਲੈਂਦੀ ਹਾਂ।
ਮੈਨੂੰ ਮੈਂ ਹੁਣੇ ਮੈਨੂੰ ਮੈਨੂੰ ਦੱਸਦਾ ਬਾਰ-ਬਾਰ ਨਹੀਂ ਮੈਂ ਬਾਹਰ ਫੇਰੇ ਮਾਰਨ ਜਾਣਾ।
ਤੈਨੂੰ ਕਿਹਾ ਨਾ ਸਿਰਫ ਪਨੀਰ ਤੇ ਦਹੀਂ ਵੀ ਥੋੜਾ ਦਹੀਂ ਲੈ ਆਈ, ਬਾਕੀ ਮੈਂ ਬਣਾ ਲਾਂਗੀ, ਬਾਕੀ ਸਾਰਾ ਸੌਦਾ ਪਾਇਆ ਘਰ ਸਮਾਨ ਹੈਗਾ।
ਲੈ ਮੈਂ ਮੇਰੀ ਗੱਲ ਸੁਣ, ਤੁਸੀਂ ਹੋ ਗਏ ਤਿਆਰ?
ਹਾਂਜੀ, ਹੋ ਗਈ ਮੈਂ ਤਿਆਰ।
ਇਦਾਂ ਹੀ?
ਅ, ਹਾਂਜੀ, ਉਹ ਨਾ ਗਰਮੀ ਬੜੀ ਨਾ, ਮੇਰੇ ਕੋਲ ਸੈੱਟ ਨਹੀਂ ਪੈਂਦੇ, ਫਿਰ ਉਹਦੇ ਕਰਕੇ ਮੈਂ ਕਿਹਾ ਚਲੋ ਰਹਿਣ ਹੀ ਦਿੰਦੀ, ਗਰਮੀ ਤੇ ਅੱਗੇ ਬੜੀ ਲੱਗਣ ਦੀ ਹੈ ਇਸ ਕਰਕੇ।
ਠੀਕ ਆ ਠੀਕ ਆ, ਥੋੜਾ ਸਲੋ ਬੋਲਿਆ ਕਰੋ।
ਅ, ਹਾਂਜੀ, ਮੈਂ ਹੌਲੀ ਬੋਲਦੀ ਹਾਂ, ਮੰਮੀ ਵੀ ਮੈਨੂੰ ਇਹੋ ਗੱਲ ਕਹਿੰਦੇ ਸੀ।
ਹਾਂ, ਤੇ ਓਏ ਉਦਾਂ ਸਲੋ ਹੌਲੀ ਨਹੀਂ, ਥੋੜੀ ਆਪਣੀ ਸਪੀਡ ਘਟਾਓ।
ਅ, ਹਾਂਜੀ ਹਾਂਜੀ।
ਤੇ ਕਦੀ ਤੁਸੀਂ ਜੀਨ ਜੂਨ ਪਾਈ ਹੈ?
ਜੀਨ?
ਹਾਂ।
ਨਹੀਂ, ਮੈਂ ਕਦੇ ਜੀਨ ਨਹੀਂ ਪਾਈ। ਮੇਰੀ ਨਾ ਮੰਮੀ ਨਿੱਕੀ ਹੁੰਦੀ ਮੈਨੂੰ ਕਹਿੰਦੇ ਹੁੰਦੇ ਸੀ, ਕਹਿੰਦੇ ਨੇ ਕਿ ਸਿਮਰਤ ਪਾਇਆ ਕਰ, ਪਤਾ ਨਹੀਂ ਪਰ ਕਿਉਂ ਮੈਂ ਜਦੋਂ ਪਿੰਡ ਚ ਹੁੰਦੀ ਨਾ ਮੇਰਾ ਜੀ ਜਿਹਾ ਨਹੀਂ ਕਰਦਾ, ਕਿਉਂਕਿ ਪਿੰਡ ਚ ਕੋਈ ਵੀ ਨਹੀਂ ਸਾਡੇ ਪਾਉਂਦਾ ਹੁੰਦਾ, ਫਿਰ ਉਹਦੇ ਕਰਕੇ ਮੈਂ ਕਦੀ ਮਨ ਹੀ ਨਹੀਂ ਕੀਤਾ ਮੇਰਾ ਪਾਉਣ ਨੂੰ। ਵੇਖੋ ਵੇਖ ਹੀ ਨਾ, ਜੇ ਕੁੜੀਆਂ ਇੱਕ ਪਾਉਂਦੀਆਂ ਫਿਰ ਦੂਜੀ ਕੁੜੀ ਵੀ ਪਾਉਂਦੇ ਆ ਪੈਂਦੇ, ਤੇ ਉਦਾਂ ਨਹੀਂ ਜੀ ਕਰਦਾ ਹੁੰਦਾ ਕਿਸੇ ਦੇ ਪਾਉਣ ਨੂੰ।
ਤੁਸੀਂ ਜਾ ਕੇ ਨਾ ਜਿਹੜਾ ਸਮਾਨ ਕਹਿਣਾ ਉਹ ਲੈ ਕੇ ਆਓ, ਮੈਂ ਉਹਨਾਂ ਕਰਦੀ ਗੱਲ। ਚਲ ਜਾਓ।
ਹੋਰ ਕੋਈ ਚਾਹੀਦਾ ਦੱਸ ਦੋ।
ਨਹੀਂ ਬਸ ਜੋ ਕਿਹਾ ਉਹ ਲੈ ਕੇ ਆਓ।
ਮੈਂ ਬਾਰ ਬਾਰ ਨਹੀਂ ਤੇਰੇ ਮਾਰਦੇ।
ਉਹ ਨਹੀਂ ਕਹਿੰਦੇ। ਸਿਮਰਤ ਉਹ ਤੇ
ਇਹਨੂੰ ਮੰਮੀ ਇਹਨਾਂ ਨੂੰ ਕੀ ਹੈ ਕਿ ਪੁੱਛਣ ਦੇ ਸੀ ਜੀਨ ਬਾਰੇ?
ਇੱਥੇ ਬਹਿ, ਤੈਨੂੰ ਮੈਂ ਦੱਸਦੀ। ਮੇਰੇ ਸੁਣ ਗੱਲ, ਸੇਵਕ ਤੈਨੂੰ ਤਾਂ ਪੁੱਛਣ ਦਿਆ ਸੀ, ਅੱਜ ਨਾ ਉਹਦੇ ਫਰੈਂਡਸ ਆਉਣੇ ਘਰ।
ਹਾਂ।
ਸ਼ਾਮੀ ਡਿਨਰ ਵਾਸਤੇ।
ਹਾਂਜੀ।
ਠੀਕ ਹੈ ਨਾ, ਰਾਤ ਦੀ ਰੋਟੀ ਲਈ।
ਹੂੰ।
ਤੇ ਤੈਨੂੰ ਮੈਂ ਜਿੱਦਾਂ ਜਿੱਦਾਂ ਸਮਝਾਉਣੀ ਨਾ, ਤੂੰ ਉਸ ਤਰ੍ਹਾਂ ਹੀ ਕਰਨਾ।
ਜਿੱਦਾਂ ਸਮਝੋ ਨਹੀਂ ਮਤਲਬ ਰੋਟੀ ਪਾਣੀ ਦਾ ਤੁਹਾਨੂੰ ਪਤਾ ਤਾਂ ਹੈਗਾ, ਮੈਨੂੰ ਸਾਰਾ ਕੰਮ ਤੇ ਆਉਂਦਾ ਵਾ।
ਰੋਟੀ ਪਾਣੀ ਤੇ ਆਪਾਂ ਰਲ ਮਿਲ ਕੇ ਬਣਾ ਹੀ ਲੈਣਾ ਦੋਨਾਂ ਨੇ।
ਹਾਂ।
ਬਾਕੀ ਉਹਨਾਂ ਦੇ ਸਾਹਮਣੇ ਨਾ ਜ਼ਿਆਦਾ ਜਿਸ ਤਰ੍ਹਾਂ ਇਸ ਤਰ੍ਹਾਂ ਘਰ ਬੋਲਦੀ ਨਾ ਉੱਚੀ ਉੱਚੀ ਕਾਹਲੀ ਕਾਹਲੀ, ਏਦਾਂ ਨਹੀਂ ਬੋਲਣਾ। ਜਿੰਨਾ ਕੋ ਬੁਲਾਉਣ ਓਨਾ ਕੁ ਬੋਲਣਾ, ਠੀਕ ਹੈ?
ਹੂੰ।
ਸਾਰਿਆਂ ਨਾਲ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਕਰਕੇ ਫਿਰ ਜੋ ਤੇਰੀ ਫੈਮਿਲੀ ਬਾਰੇ ਪੁੱਛਣ,
ਹੂੰ।
ਤੇ ਰੱਜੋ ਹੋਣਾ ਦਾ ਨਾਂ ਨਹੀਂ ਲੈਣਾ ਬੇਟਾ। ਜਿੱਦਾਂ ਤੂੰ ਸਾਰਿਆਂ ਨੂੰ ਦੱਸਣ ਲੱਗ ਪੈਂਦੀ ਨਾ ਸਾਡੇ ਪਿੰਡ ਮੱਝਾਂ ਵਾ, ਇਸ ਤਰ੍ਹਾਂ ਵਾ।
ਪਰ ਮੰਮੀ ਉਹ ਵੀ ਤੇ ਸਾਡੇ ਘਰ ਦੀ ਆ।
ਪਤਾ ਮੈਨੂੰ ਘਰ ਦੇ, ਤੂੰ ਸਾਨੂੰ ਦੱਸਿਆ ਨਾ, ਬਾਹਰ ਦੇ ਲੋਕਾਂ ਨੂੰ ਨਹੀਂ ਨਾ ਇੰਟਰਸਟ ਹੁੰਦਾ ਬੇਟਾ। ਉਹ ਕਿਹੜਾ ਸਾਡੇ ਫੈਮਿਲੀ ਮੈਂਬਰ ਆਉਣ ਲੱਗੇ ਨੇ, ਆਉਣ ਤੇ ਉਹਦੇ ਦੋਸਤ ਹੀ ਲੱਗੇ ਨੇ ਹਨਾ। ਸਿਰਫ ਆਪਣੇ ਮੰਮਾ ਪਾਪਾ ਤੇ ਆਪਣੇ ਭਰਾ ਬਾਰੇ ਦੱਸਣਾ ਕਿ ਮੇਰੇ ਮੰਮਾ ਪਾਪਾ ਘਰ 'ਚ ਤੇ ਇੱਕ ਭਰਾ ਵਾ ਬਸ।
ਠੀਕ ਠੀਕ।
ਠੀਕ ਹੈ ਨਾ? ਬਾਕੀ ਮੈਂ ਤੇਰੇ ਨਾਲ ਹੀ ਰਹੂੰਗੀ, ਤੈਨੂੰ ਮੈਂ ਦੱਸਦੀ ਰਹੂੰਗੀ।
ਹਾਂਜੀ।
ਬਹੁਤੀ ਨਹੀਂ ਉਹਨਾਂ ਦੇ ਸਾਹਮਣੇ ਗੱਲਬਾਤ ਉੱਚੀ ਉੱਚੀ ਨਹੀਂ ਬੋਲਣਾ, ਕਾਹਲੀ ਕਾਹਲੀ।
ਹਾਂਜੀ।
ਠੀਕ ਹੈ ਨਾ? ਤੇ ਜੀਨ ਟੌਪ ਤੇਰੇ ਵਾਸਤੇ ਮੈਂ ਇੱਕ ਲਿਆਂਦਾ ਵਾ, ਸ਼ਾਮੀ ਉਹ ਪਾ ਲਈ।
ਪਰ ਮੰਮੀ ਮੈਂ ਕਦੀ ਪਾਇਆ ਨਹੀਂ ਆ, ਮੇਰੇ ਕੋਲ ਨਹੀਂ ਪੈਣਾ, ਮੈਂ ਇੱਥੇ ਠੀਕ ਆ।
ਚੱਲ ਕੋਈ ਗੱਲ ਨਹੀਂ, ਤੂੰ ਪਾ ਕੇ ਵੇਖ ਲਈ, ਜੇ ਤੈਨੂੰ ਸਹੀ ਲੱਗੇਗਾ ਠੀਕ ਹੈ, ਨਹੀਂ ਤੇ ਕੋਈ ਸੂਟ ਵਧੀਆ ਜਿਹਾ ਪਾ ਲਈ, ਠੀਕ ਹੈ? ਜਿਹੜੇ ਤੇਰੇ ਇੱਧਰ ਦੇ ਸੂਟ ਬਣਾਏ ਨਾ ਮੈਂ, ਉਹਨਾਂ ਚੋਂ ਕੋਈ ਸੋਹਣਾ ਜਿਹਾ ਸੂਟ ਕੱਢ ਕੇ ਪਾ ਲਈ, ਠੀਕ ਹੈ ਨਾ? ਤੇ ਤਿਆਰ ਸੋਹਣੇ ਤਰੀਕੇ ਨਾਲ ਹੋ ਜਾਣਾ ਵਾ, ਤੇ ਜਿਸ ਤਰ੍ਹਾਂ ਜਿਸ ਤਰ੍ਹਾਂ ਮੈਂ ਤੈਨੂੰ ਕਹੂੰਗੀ ਉਸ ਤਰ੍ਹਾਂ ਹੀ ਕਰਨਾ। ਸਮਝ ਲੱਗ ਗਈ ਨਾ?
ਹਾਂਜੀ।
ਚੱਲ ਠੀਕ ਹੈ, ਮੈਂ ਵੇਖਾਂ ਫਿਰ ਰਸੋਈ 'ਚ ਸਬਜ਼ੀ ਸੁਬਜ਼ੀ ਦਾ, ਤੇ ਤੂੰ ਉਹ ਮੈਂ ਉੱਧਰ ਰੱਖੀ ਜੀਨ ਟੋਪ ਪਾ ਕੇ ਵੇਖ ਲਾ, ਉਹ ਪਾਉਣਾ ਕਿ ਸੂਟ ਪਾਉਣਾ ਕੱਢ ਲਾ।
ਲੈ, ਮੈਨੂੰ ਤੇ ਇਹਨਾਂ ਦੀ ਇੱਕ ਗੱਲ ਨਹੀਂ ਸਮਝ ਆਉਂਦੀ, ਜੇ ਘਰੇ ਪ੍ਰਾਹੁਣੇ ਆਉਣੇ ਆ ਤੇ ਇਹਨਾਂ ਨੇ ਮੈਨੂੰ ਕਿਉਂ ਕਿਹਾ ਕਿ ਸਿਮਰਤ ਤੂੰ ਜੀਨ ਟੌਪ ਪਾ ਲਾ? ਇਹਨਾਂ ਨੂੰ ਤਾਂ ਸਗੋਂ ਚਾਹੀਦਾ ਵਾ ਕਿ ਨਾ ਕੁੜੀਏ ਜੀਨ ਟੌਪ ਨਹੀਂ, ਸੋਹਣਾ ਜਿਹਾ ਸੂਟ ਪਾ ਕੇ ਸਿਰ ਤੇ ਚੁੰਨੀ ਲੈ ਕੇ ਫੇਰ ਬਾਹਰ ਆਈ, ਅਗਲੇ ਨੂੰ ਪਤਾ ਲੱਗੇ ਕਿ ਹਾਂ ਬਈ ਘਰ ਦੀ ਨੂੰਹ ਵਾ। ਇਹਨਾਂ ਨੇ ਤਾਂ ਮੈਨੂੰ ਜੀਨ ਟੌਪ ਪਾ ਕੇ ਘਰ ਬਾਰੇ ਕਹਿ ਤਾ। ਇਹਨਾਂ ਨੂੰ ਮੈਨੂੰ ਇਹ ਨਹੀਂ ਸਮਝ ਆਉਂਦੀ। ਇਹਨਾਂ ਸ਼ਹਿਰੀਆਂ ਦਾ ਵੀ ਨਾ ਵਾ ਉੱਤਿਆ ਪਿਆ, ਨਾ ਕੋਈ ਗੱਲ ਦੀ ਪਤਾ ਲੱਗਦਾ ਨਾ ਕੋਈ ਬਾਤ ਦਾ। ਚੱਲ।
ਆ ਮੰਮੀ, ਮੈਂ ਛੱਡ ਆਵਾਂ ਉਹਨਾਂ ਨੂੰ ਬਾਹਰ ਤੱਕ।
ਆ ਛੱਡ ਸਿਮਰਤ, ਪਹਿਲੇ ਮੈਨੂੰ ਦੱਸ ਤੈਨੂੰ ਕੀ ਹੋਇਆ ਵਾ?
ਕੁਛ ਨੀ ਮੰਮੀ, ਮੈਂ ਰੱਖ ਕੇ ਨਹੀਂ ਭਾਂਡੇ।
ਮੇਰੀ ਗੱਲ ਸੁਣ ਇੱਥੇ ਬਹਿ ਕੇ ਪਹਿਲਾਂ, ਬਾਅਦ ਚ ਚੁੱਕਦੇ ਭਾਂਡੇ ਕੋਈ ਨੀ। ਤੂੰ ਇੰਨੀ ਉਦਾਸ ਕਿਉਂ ਆ? ਉਹ ਤੇ ਕਿਸੇ ਦੀ ਲੋਕਾਂ ਦੀ ਨਾ ਐਵੇਂ ਪਰਵਾਹ ਨਹੀਂ ਕਰੀਦੀ ਹੁੰਦੀ। ਵੀ
ਪਰ ਮੰਮੀ, ਮੇਰੇ ਕਰਕੇ ਉਹਨਾਂ ਦੀ ਬੇਇੱਜ਼ਤੀ ਹੋ ਗਈ ਆ।
ਕੋਈ ਬੇਇੱਜ਼ਤੀ ਨਹੀਂ ਹੋਈ, ਕੋਈ ਗੱਲ ਨਹੀਂ, ਸਭ ਦੀ ਆਪਣੀ ਆਪਣੀ ਸੋਚ ਹੁੰਦੀ ਆ, ਕਿਸੇ ਦੀ ਸੋਚ ਕਿਸੇ ਨਾਲ ਨਹੀਂ ਰਲਦੀ ਹੁੰਦੀ ਤੇ ਐਵੇਂ ਕਿਸੇ ਦੀ ਗੱਲ ਦੀ ਨਾ ਪਰਵਾਹ ਨਹੀਂ ਕਰੀਦੀ। ਜੇ ਇੱਕ ਜਣਾ ਤੈਨੂੰ ਫਾਲਤੂ ਬੋਲ ਕੇ ਗਿਆ ਨਾ, ਤੇ ਬਾਕੀ ਜਣੇ ਤੇ ਤੇਰੇ ਹੱਕ 'ਚ ਬੋਲ ਕੇ ਗਏ ਨਾ। ਉਹ ਤੇ ਕਹਿੰਦੇ ਨਾ ਭਾਬੀ ਨੇ ਬਹੁਤ ਸੋਹਣਾ ਖਾਣਾ ਬਣਾਇਆ, ਬਹੁਤ ਟੇਸਟੀ ਆ।
ਗੱਲ ਮੰਮੀ ਇਕੱਲੇ ਖਾਣੇ ਦੀ ਨਹੀਂ ਹੁੰਦੀ, ਤੁਹਾਨੂੰ ਪਤਾ ਤੇ ਹੈਗਾ ਨਾ, ਉਹਨਾਂ ਨੇ ਪਹਿਲਾਂ ਹੀ ਮੈਨੂੰ ਕਿਹਾ ਸੀ ਕਿ ਸਿਰਫ ਉਹਨਾਂ ਕੀ ਮੂੰਹ ਖੋਲੀ ਜਿੰਨੇ ਕੁ ਕੰਮ ਦੀ ਲੋੜ ਹੋਊਗੀ, ਜ਼ਿਆਦਾ ਨਾ ਮੂੰਹ ਖੋਲੀ। ਪਰ ਮੈਨੂੰ ਥੋੜੀ ਪਤਾ ਸੀ, ਮੇਰੇ ਕੋਲ ਬੋਲਣ ਲੱਗੇ ਮੈਨੂੰ ਪਤਾ ਨਹੀਂ ਲੱਗਦਾ ਕਿ ਮੈਂ ਕੀ ਬੋਲ ਦਿੰਦੀ ਆ। ਮੰਮੀ, ਮੈਨੂੰ ਇੱਕ ਗੱਲ ਨਹੀਂ ਸਮਝ ਆਉਂਦੀ ਕਿ ਕੀ ਗੱਲ ਹੈ, ਕਿਤਾਬਾਂ ਪੜ੍ਹਨਾ ਜ਼ਿਆਦਾ ਅਕਲ ਆਉਂਦੀ ਆ, ਘਰ ਸਾਂਭਣ ਦਾ ਕੁਝ ਨਹੀਂ ਉਹਨੂੰ ਪਤਾ ਲੱਗਦਾ ਦੀਨ ਦੁਨੀਆ ਦਾ ਕਿ ਬਾਹਰ ਕੀ ਹੁੰਦਾ ਕੀ ਨਹੀਂ ਹੁੰਦਾ। ਤੁਹਾਨੂੰ ਪਤਾ ਮੰਮੀ ਨੇ ਤੇ ਪਾਪਾ ਨੇ ਜਦੋਂ ਕਿਤੇ ਜਾਣਾ ਹੁੰਦਾ ਸੀ ਨਾ, ਉਹ ਸਾਰਾ ਘਰ ਦਾ ਨਾ ਮੈਨੂੰ ਤਾਂ ਦੱਸ ਕੇ ਜਾਂਦੇ ਹੁੰਦੇ ਕਿ ਸਿਮਰਤ ਤੈਨੂੰ ਹਰ ਚੀਜ਼ ਦਾ ਪਤਾ ਹੋਣਾ ਚਾਹੀਦਾ, ਕਿਹੜੀ ਚੀਜ਼ ਕਿੱਥੇ ਪਈ ਤੇ ਕਿਹੜੀ ਚੀਜ਼ ਨਹੀਂ। ਮੈਨੂੰ ਇੰਨਾ ਵੀ ਪਤਾ ਸੀ ਕਿਹੜੇ ਬੰਦੇ ਨੂੰ ਘਰ 'ਚ ਵਾੜਨਾ ਵਾ ਤੇ ਕਿਹੜੇ ਬੰਦੇ ਨੂੰ ਨਹੀਂ ਵਾੜਨਾ, ਤੇ ਮੈਂ ਇਸ ਘਰ ਨੂੰ ਵੀ ਬੜੇ ਵਧੀਆ ਤਰੀਕੇ ਨਾਲ ਸਾਂਭੂੰਗੀ। ਪਰ ਪਤਾ ਨਹੀਂ ਕਿਉਂ ਇਦਾਂ ਕਿਉਂ ਲੱਗਦਾ ਇਹਨਾਂ ਨੂੰ ਕਿ ਮੈਂ ਆਪਣਾ ਘਰ ਨਹੀਂ ਸਾਂਭ ਸਕਦੀ, ਜਾਂ ਦੀਨ ਦੁਨੀਆ ਦਾ ਮੈਨੂੰ ਕੁਝ ਪਤਾ ਨਹੀਂ ਕਿ ਬਾਹਰ ਕੀ ਹੁੰਦਾ ਕੀ ਨਹੀਂ ਹੁੰਦਾ।
ਪੁੱਤ, ਮੈਨੂੰ ਕਿਸੇ ਦੇ ਕਹੇ ਦੀ ਕੋਈ ਪਰਵਾਹ ਨਹੀਂ ਗੀ ਤੇ ਨਾ ਹੀ ਤੂੰ ਪਰਵਾਹ ਕਰਨੀ ਆ। ਮੈਨੂੰ ਤੇਰੀ ਨਾ ਇਹੋ ਭੋਲਾਪਨ ਹੀ ਮੈਨੂੰ ਵਧੀਆ ਲੱਗਦਾ ਵਾ। ਮੈਨੂੰ ਪਤਾ ਤੂੰ ਸਾਰਾ ਘਰ ਸਾਂਭ ਸਕਦੀ ਆ ਤੇ ਬਹੁਤ ਸੋਹਣੇ ਤਰੀਕੇ ਨਾਲ ਤੂੰ ਸਾਂਭਿਆ ਵੀ ਆ, ਬੜਾ ਵਧੀਆ ਉਹਨਾਂ ਨੂੰ ਖਵਾਇਆ ਪਿਆਇਆ, ਸਭ ਕੁਝ ਸੋਹਣਾ ਕੀਤਾ ਤੂੰ। ਤੇ ਮੈਂ ਕਿਸੇ ਦੀਆਂ ਗੱਲਾਂ ਦੀ ਨਾ ਮੈਂ ਪਰਵਾਹ ਕਰਦੀ ਆ ਤੇ ਨਾ ਹੀ ਮੈਂ ਤੈਨੂੰ ਕਹਿੰਨੀ ਪਰਵਾਹ ਕਰਨੀ ਆ, ਠੀਕ ਆ? ਚੱਲ ਉੱਠ ਹੁਣ, ਆਪਣਾ ਮੂਡ ਨਾ ਖਰਾਬ ਕਰ, ਚੱਲ ਆ ਜਾ ਆਪਾਂ ਕੰਮ ਕਰੀਏ।
ਮੇਰੇ ਕਰਕੇ ਜਿਹੜੀ ਇਹਨਾਂ ਦੀ ਬੇਇੱਜ਼ਤੀ ਹੋਈ ਨਾ, ਮੈਂ ਇਹਨਾਂ ਕੋਲ ਜਾ ਕੇ ਮਾਫੀ ਮੰਗ ਲੈਂਦੀ ਆ ਕਿ ਮੇਰੇ ਤੋਂ ਗਲਤੀ ਹੋ ਗਈ, ਮੈਂ ਅੱਗੇ ਤੋਂ ਧਿਆਨ ਰੱਖੂੰਗੀ। ਕੋਈ ਨਾ, ਉਹਨਾਂ ਨੂੰ ਤੁਸੀਂ ਦੁਬਾਰਾ ਸੱਦ ਲਿਓ, ਮੈਂ ਪੱਕਾ ਉਹਨਾਂ ਦੇ ਸਾਹਮਣੇ ਕੁਝ ਨਹੀਂ ਬੋਲੂੰਗੀ। ਜੀ।
ਜੀ ਜੀ ਇੱਧਰ ਆ।
ਜੀ ਹੋਇਆ ਕੀ, ਮੈਨੂੰ ਦੱਸੋ ਤੇ।
ਤੇਰੇ ਕੋਈ ਤਮੀਜ਼ ਨਾਮ ਦੀ ਚੀਜ਼ ਹੈਗੀ ਆ? ਮੈਂ ਚੁੱਪ ਹਾਂ, ਪਰ ਅੱਜ ਮਜਬੂਰ ਹੋਇਆ ਬੋਲਣ ਵਾਸਤੇ। ਦੱਸ ਮੈਨੂੰ, ਜੇ ਤੈਨੂੰ ਚੱਜ ਦੇ ਕੱਪੜੇ ਪਵਾਤੇ ਆ, ਚੱਜ ਦਾ ਤੈਨੂੰ ਗਹਿਣਾ ਗਟਾ ਪਾਤਾ, ਇਹਦਾ ਮਤਲਬ ਇਹ ਨਹੀਂ ਆ ਕਿ ਇਕੱਲਾ ਆਪਾਂ ਇਹੋ ਦਿਖਾਵਾ ਹੀ ਕਰਨਾ, ਆਪਣੀ ਬੋਲੀ ਵੀ ਸੁਧਾਰ। ਤੈਨੂੰ ਮੰਮੀ ਨੇ ਕਿਹਾ ਵੀ ਥੋੜਾ ਘੱਟ ਬੋਲੀ, ਪਰ ਨਹੀਂ, ਤੇਰੀ ਜ਼ਬਾਨ ਕਿੱਥੇ ਬੰਦ ਹੁੰਦੀ ਆ? ਫਾਲਤੂ ਦਾ ਵੇ ਬਸ ਜਿੰਨੀ ਬਕਵਾਸ ਕਰ ਲੋ ਤੇਰੇ ਪੱਲੇ ਹੀ ਆ ਸਾਰੀ। ਫਾਲਤੂ ਦਾ ਬੋਲੀ ਜਾਣਾ, ਜੋ ਮੂੰਹ ਚ ਆਇਆ ਉਹ ਬੋਲ ਦੇਣਾ। ਤੂੰ ਵੇਖ, ਕਦੀ ਮੰਮੀ ਨੂੰ ਵੇਖਿਆ ਫਾਲਤੂ ਬੋਲਦਾ? ਜਾਂ ਤੂੰ ਕਦੀ ਮੈਨੂੰ ਫਾਲਤੂ ਬੋਲਦਾ ਵੇਖਿਆ ਹੋਵੇ? ਤੇਰਾ ਕੀ ਆ? ਤੂੰ ਤੇ ਮਾੜਾ ਜਿਹਾ ਬੋਲੀ, ਇੱਧਰ ਨੂੰ ਆ ਕੇ ਤੂੰ ਚੁੱਪ ਕਰਕੇ ਬਹਿ ਜਾਣਾ। ਆਫਿਸ ਤੇ ਮੈਂ ਜਾਣਾ। ਜਦੋਂ ਪਰਸੋਂ ਮੈਂ ਆਫਿਸ ਗਿਆ ਨਾ, ਉਹਨਾਂ ਨੇ ਵੇਖੀ ਤੇਰੀਆਂ ਰੀਸਾਂ ਲਾ ਲਾ ਕੇ ਬੋਲਣਾ ਮੈਨੂੰ। ਕਦੀ ਕਾਲਜ ਗਈ ਆ? ਕਾਲਜ ਸਵਾਹ ਜਾਣਾ, ਅੱਠ ਤੋਂ ਕਲਾਸਾਂ ਕੀਤੀਆਂ। ਕਦੀ ਕਾਲਜ ਗਈ ਹੋਵੇ ਤੈਨੂੰ ਪਤਾ ਹੋਵੇ, ਰੈਗਿੰਗ ਕਰਨੀ ਉਹਨਾਂ ਮੇਰੀ ਪੂਰੀ। ਵੇਖੀ ਕਿੱਦਾਂ ਬੇਇੱਜ਼ਤੀ ਕਰਦੇ।
ਜੀ, ਮੈਂ ਤੁਹਾਡੇ ਕੋਲ ਮਾਫੀ ਮੰਗਣ ਆਉਣ ਲੱਗੀ ਸੀ ਕਿ ਮੈਂ ਅੱਗੇ ਤੋਂ
ਮਾਫੀ ਨਾ ਮੈਂ ਕੀ ਕਰ ਲੂੰ? ਮਾਫੀ ਨਾਲ ਮੇਰੀ ਇੱਜ਼ਤ ਵਾਪਸ ਆ ਜੂਗੀ ਜਿਹੜੀ ਹੋਈ ਆ?
ਮੈਂ ਅੱਗੇ ਤੋਂ ਧਿਆਨ ਰੱਖੂੰਗੀ, ਮੈਂ ਉਹਨਾਂ ਕੀ ਬੋਲੂੰਗੀ ਜਿੰਨੇ ਕੋਈ ਗੱਲ ਪੁੱਛਣਗੇ।
ਤੇਰੇ ਮੂੰਹ ਪੱਲੇ ਨਹੀਂ ਪੈਣੀ। ਅੱਗੇ ਜੋਗਾ ਕੋਈ ਰਿਹਾ ਹੀ? ਦੱਸ ਮੈਨੂੰ। ਜਿੱਦਾਂ ਦੀ ਤੂੰ ਵਿਆਹ ਕੇ ਆਈ ਆ ਨਾ, ਉਦੋਂ ਦਾ ਮੈਂ ਚੁੱਪ ਹਾਂ, ਕੋੜਾ ਘੁੱਟ ਪੀਂਦਾ ਰਿਹਾ, ਪਰ ਹੁਣ ਨਹੀਂ। ਹੁਣ ਮੈਂ ਕੀਤੀ ਉਹ ਬਕਵਾਸ ਰੱਜ ਕੇ। ਤੈਨੂੰ ਨਾ ਮੈਂ ਤੇਰੀ ਭਾਸ਼ਾ 'ਚ ਸਮਝਾਉਣ ਡਿਆ, ਪਿਓਰ ਪੰਜਾਬੀ ਦੇਸੀ ਬੋਲੀ ਜਿਹੜੀ ਤੂੰ ਬੋਲਦੀ ਆ, ਇੰਗਲਿਸ਼ ਨਹੀਂ ਮਾਰਨ ਡਿਆ ਕੋਈ। ਅਜੇ ਵੀ ਖਾਨੇ ਗੱਲ ਪਾਲਾ, ਤੇਰੇ ਕੋਲ ਟਾਈਮ ਹੀ ਇੰਨਾ ਹਰਕਤਾਂ ਕਰਕੇ ਨਾ ਤੂੰ ਮੈਨੂੰ ਗਵਾ ਲੈਣਾ ਹੀ।
ਜੀ, ਅੱਜ ਤੁਸੀਂ ਬੋਲਣ ਕਿੱਦਾਂ ਦੇ ਜੇ ਮੇਰੇ ਨਾਲ? ਇਹ 'ਚ ਮੇਰਾ ਕੀ ਕਸੂਰ ਆ?
ਹੂੰ, ਤੇਰਾ ਕੀ ਕਸੂਰ ਹੈ? ਉਹ ਬੋਲਣ ਤੇ ਤੂੰ ਮਜਬੂਰ ਕੀਤਾ ਆ। ਤੁਸੀਂ ਤੁਸੀਂ ਕਰਕੇ ਬੋਲਦਾ, ਤੈਨੂੰ ਮੈਂ ਜੀ ਜੀ ਕਰਦਾ ਫਿਰਦਾ, ਅੱਜ ਤੂੰ ਕਹਿੰਦਾ ਤੂੰ ਮਜਬੂਰ ਕੀਤਾ ਹੀ।
ਤੇ ਪਰ ਮੇਰੇ 'ਚ ਮੈਨੂੰ ਕਾਹਤੋਂ ਕਹਿਣ ਦੇ ਜੇ? ਤੁਹਾਡੇ ਜਿਹੜੇ ਕ- ਉੱਥੋਂ ਦੇ ਆਏ ਆ ਆਫਿਸ ਵਾਲੇ ਮੁੰਡੇ ਕੁੜੀਆਂ, ਉਹਨਾਂ ਨੇ ਤੇ ਗੱਲ ਸ਼ੁਰੂ ਕੀਤੀ ਸੀ। ਉਹਨਾਂ ਨੇ ਆਪੇ ਪੁੱਛਿਆ ਸੀ ਕਿ ਤੁਹਾਡੇ ਪ- ਘ- ਘਰ ਮੱਝਾਂ ਹੈਗੀਆਂ, ਤੁਸੀਂ ਪਿੰਡ ਚੋਂ ਆਏ ਜੇ, ਤੁਹਾਡੇ ਲਾਗੇ ਮੱਝਾਂ ਹੈਗੀਆਂ। ਜੇ ਮੈਂ ਉਹਨਾਂ ਨੂੰ ਨਾ ਦੱਸਦੀ ਕਿ ਹਾਂ ਸਾਡੇ ਘਰੇ ਮੱਝਾਂ ਨਹੀਂ ਹੈਗੀਆਂ, ਤਾਂ ਉਹਨਾਂ ਨੇ ਕਹਿਣਾ ਸੀ ਕੀ ਗੱਲ ਹੈ, ਇੰਨੇ ਭੁੱਖੇ ਨੰਗੇ ਆ ਕਿ ਜਿਹੜੇ ਇਹਨਾਂ ਘਰੇ ਮੱਝਾਂ ਗਾਵਾਂ ਨਹੀਂ ਹੈਗੀਆਂ। ਜੇ ਤੁਸੀਂ ਸ਼ਹਿਰ 'ਚ ਰਹਿ ਕੇ ਕੁੱਤੇ ਬਿੱਲੀਆਂ ਪਾਲ ਸਕਦੇ ਜੇ, ਅਸੀਂ ਤੇ ਫਿਰ ਮੱਝਾਂ ਗਾਵਾਂ ਪਾਲਦੇ, ਉਹਨਾਂ ਦਾ ਤੇ ਫਿਰ ਸਾਨੂੰ ਫਾਇਦਾ ਹੁੰਦਾ ਵਾ, ਇਹਨਾਂ ਦਾ ਤੁਹਾਨੂੰ ਕੀ ਫਾਇਦਾ ਹੁੰਦਾ ਵਾ ਫਿਰ ਵੀ?
ਬਸ ਆਹੀ ਗੱਲਾਂ ਦੀ ਕਮੀ ਤੇਰੇ 'ਚ, ਜਿਹੜਾ ਬੜਬੜ ਬੜਬੜ ਕਰੀ ਜਾਣਾ। ਤੇ ਮੈਂ ਸਮਝਾਇਆ ਸੀ, ਮੈਂ ਥੋੜੀ ਆਪਣੀ ਸਪੀਡ ਵੀ ਘੱਟ ਰੱਖੀ ਬੋਲਣ ਦੀ, ਪਰ ਨਹੀਂ, ਉਹ ਨੌਨ ਸਟਾਪ ਹੀ ਹੋਈ ਨਹੀਂ ਤੂੰ ਤੇ।
ਤੇ ਮੈਨੂੰ ਬੋਲੀ ਜਾਂਦੇ ਜੇ, ਉਹ ਤੁਹਾਡਾ ਦੋਸਤ, ਤੁਹਾਡੀ ਇਸ ਫਰੈਂਡ ਜਿਹੜੀ ਆਈਆਂ, ਕਿੰਨਾ ਕੁਝ ਬੋਲੀ ਜਾਂਦੇ ਸੀ। ਉਹਨਾਂ ਨੂੰ ਤਾਂ ਸੁਣ ਸੁਣ ਕੇ ਮੇਰਾ ਆਪਣਾ ਸਿਰ ਦਰਦ ਹੁੰਦਾ ਪਿਆ ਤੇ ਮੈਨੂੰ ਕਾਹਤੋਂ ਬੋਲਣ ਦਿਆ ਪੈਂਦੇ ਜੇ ਹਰ ਗੱਲ ਤੇ? ਉਹਨਾਂ ਨੇ ਤਾਂ ਤੁਸੀਂ ਕੁਝ ਕਿਹਾ ਨਹੀਂ, ਉਹਨਾਂ ਦਾ ਗੁੱਸਾ ਤੁਸੀਂ ਮੇਰੇ ਤੇ ਆ ਕੇ ਕੱਢਣ ਦਿਆ ਪਏ ਜੇ।
ਉਹਨਾਂ ਦੀ ਬੋਲੀ ਸੁਣੀ ਸੀ? ਆਪਣੀ ਬੋਲੀ ਵੇਖ, ਉਹਦੇ ਨਾਲ ਕੰਪੇਅਰ ਨਾ ਕਰ।
ਤੇ ਬੋਲੀ ਨੂੰ ਦੱਸ ਕੀ ਬੋਲਣ ਤੇ ਉਹ ਵੀ ਉਹਨਾਂ ਦੇ ਹੁੰਦੇ ਜਿੰਨਾ ਮੈਂ ਬੋਲਦੀ ਆ।
ਮੇਰੀ ਗੱਲ ਤੇਰੇ ਦਿਮਾਗ 'ਚ ਮਾਸਾ ਇੱਕ ਖਿਆਲ ਨਹੀਂ ਆਇਆ ਕਿ ਮੈਂ ਤੇਰੇ ਵਰਗੀ ਪੇਂਡੂ ਨਾਲ ਵਿਆਹ ਕਿਉਂ ਕੀਤਾ, ਅਨਪੜ੍ਹ ਨਾਲ ਕਿਉਂ ਕੀਤਾ ਵਿਆਹ, ਇੱਕ ਸ਼ਹਿਰੀ ਮੁੰਡਾ ਹੋ ਕੇ ਮੈਂ ਤੇਰੇ ਨਾਲ ਕਿਉਂ ਵਿਆਹ ਕੀਤਾ, ਦੱਸ ਮੈਨੂੰ।
ਬਸ ਕਰ ਸੇਵਾ, ਹੱਦ ਹੋ ਗਈ ਹੁਣ ਤੇਰੀ।
ਨਹੀਂ ਮੰਮੀ,
ਸਿਮਰਤ ਲਾ ਲੈਂਦੇ ਅੱਜ ਇਹਨੂੰ ਮੇਰੇ ਦੋ।
ਨਹੀਂ ਮੰਮੀ, ਇਹਨਾਂ ਦੀ ਨਹੀਂ ਕੋਈ ਗਲਤੀ, ਗਲਤੀ ਸਾਰੀ ਮੇਰੀ ਆ, ਮੈਨੂੰ ਧਿਆਨ ਰੱਖਣਾ ਚਾਹੀਦਾ ਸੀ।
ਵੇਖ ਲਾ, ਉਹ ਹਜੇ ਵੀ ਤੇਰੇ ਬਚਾਅ 'ਚ ਖੜੀ ਪਰ ਤੈਨੂੰ ਤੈਨੂੰ ਤਾਂ ਕੋਈ ਅਸਰ ਹੀ ਨਹੀਂ ਆ।
ਮੈਂ ਕੀ ਗਲਤ ਕੀਤਾ?
ਉਹ ਚਾਰ ਮੁੰਡਿਆਂ ਦੇ ਮਗਰ ਲੱਗ ਕੇ ਤੇ ਤੂੰ ਆਪਣੀ ਲਾਈਫ ਪਾਰਟਨਰ ਨਾਲ ਏਦਾਂ ਬੋਲਦਾ ਪਿਆ ਵਾ।
ਚਾਰ ਮੁੰਡੇ ਨਹੀਂ, ਸਾਰਾ ਗਲੀ ਮਹੱਲਾ ਏਦਾਂ ਕਹੂਗਾ।
ਨਹੀਂ ਕਹਿੰਦਾ ਕੋਈ ਵੀ।
ਆਹ ਤੁਸੀਂ ਤਾਂ ਬੜੀ ਗਰੰਟੀ ਚੁੱਕਣ ਡਏ ਜੀ। ਨਹੀਂ ਕਹਿੰਦਾ।
ਮੈਂ ਆਪੇ ਜਵਾਬ ਦੇ ਲੂੰ ਗਲੀ ਮਹੱਲੇ ਨੂੰ।
ਤੁਸੀਂ ਬਸ ਉਹ ਗੱਲ ਉਹਦੀ ਸਾਈਡ ਲਈ ਜਾਂਦੇ, ਮੇਰੀ ਤੇ ਸੁਣਦੇ ਕੋਈ ਨਹੀਂ, ਜਿਹੜੀ ਬੇਇੱਜ਼ਤੀ ਹੋਈ ਨਹੀਂ।
ਜੇ ਤੈਨੂੰ ਪੜ੍ਹਾ ਲਿਖਾ ਕੇ ਜਿੱਥੇ ਤੱਕ ਪਹੁੰਚਾਤਾ ਹੈ ਨਾ, ਇੰਨਾ ਪੜਾਇਆ ਲਿਖਾਇਆ ਵਾ, ਤੇਰਾ ਮਤਲਬ ਇਹ ਨਹੀਂ ਆ ਕਿ ਤੂੰ ਕਿਸੇ ਦੀ ਵੀ ਬੇਇੱਜ਼ਤੀ ਕਰਨਾ ਸ਼ੁਰੂ ਕਰ ਦੇ ਉੱਠ ਕੇ।
ਮੈਂ ਉਦੋਂ ਦੀ ਕੀਤਾ, ਉਦੋਂ ਦਾ ਇਹਨੂੰ ਕਦੇ ਕਿਹਾ? ਅੱਜ ਕਿਹਾ ਮੈਂ ਕੋਲ ਨਾ ਗਲਤੀ ਹੋ ਗਈ ਆ। ਆ ਖਾਣ ਪੀਣ ਦਾ ਸਮਾਨ ਤੇ ਲੈ ਆਉਂਦੇ ਆ, ਜੇ ਕਿਤੇ ਅਕਲ ਮਿਲਦੀ ਹੁੰਦੀ ਨਾ ਬਾਜ਼ਾਰੋਂ, ਉਹ ਮੈਂ ਹੁਣ ਤੱਕ ਇਹਨੂੰ ਲਿਆ ਦੇਣੀ ਸੀ ਖਰੀਦ ਕੇ।
ਜਾ ਜਾ ਤੂੰ ਵੱਡਾ ਅਕਲਾਂ ਵਾਲਾ, ਤੈਨੂੰ ਵੀ ਅਕਲਾਂ ਹੀ ਦਿੱਤੀਆਂ ਤੇ ਆਈਆਂ ਵਾ, ਤੂੰ ਕਿਤੇ ਅਕਲਾਂ ਪਿੱਛੋਂ ਜਨਮ ਤੋਂ ਨਾਲ ਨਹੀਂ ਲੈ ਕੇ ਆਇਆ ਤੁਰ ਤੋਂ।
ਯਾਰ ਮੇਰੀ ਗੱਲ ਸੁਣੋ, ਵੇਖ ਕੇ ਅਕਲ ਆ ਜਾਂਦੀ ਆ, ਇਹਨੂੰ ਤੇ ਵੇਖ ਕੇ ਵੀ ਨਹੀਂ ਆਈ।
ਜੇ ਤੇ ਜੇ ਤੈਨੂੰ ਅਕਲ ਦੇ ਸਕਦੀ ਨਾ ਮੈਂ, ਉਹਨੂੰ ਵੀ ਦੇ ਲੂੰਗੀ, ਟਾਈਮ ਲੱਗਣਾ ਵਾ। ਤੂੰ ਤੇ ਕਹਿੰਦਾ ਇਧਰੋਂ ਮੂੰਹ ਚੋਂ ਗੱਲ ਕੱਢਾਂ ਤੇ ਇਧਰੋਂ ਸੁਧਰ ਵੀ ਜਾਵੇ। ਅਕਸਰ ਉਹ ਇੰਨੇ ਸਾਲ ਉੱਥੇ ਰਹੀ ਆ, ਏਦਾਂ ਹੀ ਰਹੀ ਸਾਦਗੀ ਦੇ ਵਿੱਚ, ਤੇ ਇੱਕਦਮ ਉਹ ਕਿਸ ਤਰ੍ਹਾਂ ਅਪਡੇਟ ਹੋ ਜਾਏ ਤੇਰੇ ਵਾਸਤੇ? ਤੂੰ ਨਾ
ਤੇ ਮੇਰਾ ਵਿਆਹ ਹੀ ਕਿਉਂ ਕਰਾਇਆ ਜੇ ਇਹਦੇ ਨਾਲ?
ਅੱਛਾ, ਹੁਣ ਤੂੰ ਇਸ ਤਰ੍ਹਾਂ ਬੋਲੇਗਾ, ਲੱਗ ਪਿਆ ਨਾ ਉਹੀ ਆਪਣੇ ਪਿਓ ਵਾਲੀਆਂ ਹਰਕਤਾਂ ਕਰਨ ਫੇਰ। ਨਾ ਉਹਦੇ ਕੋਲ ਸਾਂਭੀ ਗਈ ਸੀ ਤੇ ਨਾ ਤੇਰੇ ਕੋਲ ਸਾਂਭੀ ਜਾਂਦੀ ਆ।
ਮੈਨੂੰ ਨਾ ਬਾਰ-ਬਾਰ ਇਹਦਾ ਮਿਹਣਾ ਨਾ ਮਾਰਿਆ ਕਰੋ ਪਾਪਾ ਦਾ।
ਫੁੱਲਾਂ ਵਰਗੀ ਕੁੜੀ ਆ ਜਿਹਨੂੰ ਤੂੰ ਅੰਦਰ ਵਾਰ ਵਾਰ ਕੇ ਪਤਾ ਨਹੀਂ ਕੀ ਹਾਲ ਕਰ ਦੇਣਾ ਉਹਦਾ। ਚੁੱਪ ਕਰ ਤੂੰ, ਤੂੰ ਨਹੀਂ ਰੋਣਾ, ਮੈਂ ਤੇਰੇ ਨਾਲ ਹੈ ਨਾ, ਤੂੰ ਕੋਈ ਪਰਵਾਹ ਨਹੀਂ ਕਰਨੀ।
ਨਹੀਂ ਮੰਮੀ, ਸਾਰੀ ਗਲਤੀ ਮੇਰੀ ਆ। ਜਿੱਦਾਂ ਇਹਨਾਂ ਨੇ ਮੈਨੂੰ ਸਮਝਾਇਆ ਸੀ ਨਾ, ਮੈਨੂੰ ਓਦਾਂ ਹੀ ਕਰਨਾ ਚਾਹੀਦਾ ਸੀ। ਪਰ ਮੰਮੀ ਉਹਨਾਂ ਨੇ ਗੁੱਸਾ ਆ ਕੇ ਮੇਰੇ ਤੇ ਕੱਢਣ ਦਿਆ ਪਏ ਆ। ਪਲੇਟਾਂ ਚੜ ਚੜ ਕੇ ਤੇ ਉਹ ਖਾਂਦੇ ਸੀ ਹਨਾ, ਉਹਨਾਂ ਨੂੰ ਇਹਨਾਂ ਨੇ ਕੁਝ ਕਿਹਾ ਨਹੀਂ, ਉਹ ਵੀ ਮੇਰੇ ਤੋਂ ਵੱਧ ਬੋਲਦੇ ਸੀ। ਤੁਹਾਨੂੰ ਪਤਾ ਮੇਰੇ ਤੋਂ ਉੱਥੇ ਬੈਠੀ ਬੈਠੀ ਦਾ ਸਿਰ ਹੀ ਪੀੜ ਹੋਣ ਡਿਆ ਪਿਆ, ਜਦੋਂ ਇਹਨਾਂ ਦੇ ਦੋਸਤ ਹੱਸ ਹੱਸ ਕੇ ਬੋਲੀ ਜਾਂਦਾ ਸੀ, ਬੋਲੀ ਜਾਂਦਾ ਸੀ, ਤੇ ਮੈਂ ਫਿਰ ਵੀ ਨਹੀਂ ਕੁਝ ਕਿਹਾ, ਤੇ ਆ ਕੇ ਤੇ ਮੇਰੇ ਤੇ ਗੁੱਸਾ ਕਰਨ ਦਿਆ ਪਿਆ। ਮੰਮੀ ਗੱਲ ਪੁੱਛਾਂ?
ਪੁੱਛ ਪੁੱਤ।
ਇਹਨਾਂ ਨੂੰ ਮੈਂ ਪਸੰਦ ਨਹੀਂ ਆ? ਇਹਨਾਂ ਦਾ ਵਿਆਹ ਮਰਜ਼ੀ ਨਾਲ ਨਹੀਂ ਹੋਇਆ?
ਨਹੀਂ ਪੁੱਤ, ਪਸੰਦ ਹੈ, ਤੂੰ ਪਸੰਦ ਕਿਉਂ ਨਹੀਂ ਆ? ਪਸੰਦ ਹੈ ਤੇ ਵਿਆਹ ਕੇ ਲਿਆਂਦੀ ਤੈਨੂੰ। ਕੋਈ ਗੱਲ ਨਹੀਂ ਪੁੱਤ, ਓਦਾਂ ਜਦੋਂ ਕਿਸੇ ਵੇਲੇ ਕੋਈ ਗੱਲ ਕਰ ਦਿੰਦਾ ਨਾ, ਖਿੱਝ ਜਾਂਦਾ ਵਾ, ਤੈਨੂੰ ਪਤਾ ਤਾਂ ਹੈਗਾ ਉਹਦਾ ਸੁਭਾਅ ਹੀ ਥੋੜਾ ਜਿਹਾ ਵੱਖਰਾ ਵਾ। ਮੈਂ ਉਹਨੂੰ ਗੱਲ ਕਰਾਂਗੀ, ਉਹਨੂੰ ਸਮਝਾਵਾਂਗੀ ਸਾਰਾ, ਠੀਕ ਹੈ? ਤੂੰ ਚਿੰਤਾ ਨਾ ਕਰ, ਐਵੇਂ ਨਾ ਰੋ ਰੋ ਕੇ ਆਪਣਾ ਦਿਮਾਗ ਨਾ ਖਰਾਬ ਕਰ ਹੁਣ ਤੂੰ, ਠੀਕ ਹੈ? ਜਾ ਜਾ ਕੇ ਚੇਂਜ ਕਰਕੇ ਤੇ ਰੈਸਟ ਕਰ ਤੂੰ ਥੋੜੀ ਦੇਰ, ਹੁਣ ਥੱਕ ਗਈ ਹੋਣੀ ਆ, ਕਿੰਨਾ ਕੰਮ ਪੈ ਗਿਆ।
ਲੈ ਪਾਣੀ ਰੱਖਣਾ ਤੇ ਮੈਂ ਭੁੱਲ ਹੀ ਗਈ ਰਾਤੀ। ਚਲ ਰਸੋਈ ਚ ਪੀ ਕੇ ਆਉਣੀ ਆ। ਸਿਮਰਤ ਨੂੰ ਵੀ ਯਾਦ ਭੁੱਲ ਗਿਆ ਲੱਗਦਾ ਰੱਖਣ ਦਾ। ਬੂਹਾ ਖੁੱਲਾ, ਸਿਮਰਤ ਕੱਲੀ ਸੁੱਤੀ ਹੈ। ਸੇਵਕ ਅਜੇ ਤੱਕ ਘਰ ਹੀ ਨਹੀਂ ਆਇਆ। ਟਾਈਮ ਹਾਂ ਚਾਰ ਵੱਜ ਗਏ ਨੇ ਸਵੇਰ ਦੇ। ਸਿਮਰਤ ਮੈਨੂੰ ਕਹਿੰਦੀ ਸੀ ਮੰਮੀ ਤੁਸੀਂ ਸੋ ਜਾਓ, ਮੈਂ ਆਪੇ ਬੂਹਾ ਖੋਲ ਦੂੰਗੀ। ਉਹਨੂੰ ਵੀ ਨੀਂਦ ਆ ਗਈ ਨੀ ਵਿਚਾਰੀ ਨੂੰ, ਥੱਕੀ ਸੀ ਨਾ ਉਹ ਵੀ। ਕੀ ਕਰਾਂ ਇਸ ਮੁੰਡੇ ਦਾ, ਇਹਨੂੰ ਤਾਂ ਸਮਝ ਨਹੀਂ ਨਾ ਲੱਗਦੀ ਗੀ। ਮੈਨੂੰ ਲੱਗਦਾ ਸਾਰੀ ਰਾਤ ਘਰ ਹੀ ਨਹੀਂ ਆਇਆ। ਫੋਨ ਕਰਾਂ ਇਹਨੂੰ ਹੁਣ ਮੈਂ, ਕਿੱਥੇ ਚਲ ਗਿਆ ਵਾ। ਦੱਸ ਇਹਨੂੰ ਨਹੀਂ ਪਤਾ ਲੱਗਦਾ ਮੈਂ ਆਪਣੇ ਘਰ ਜਾਵਾਂ। ਹੋ ਹੀ ਗਈ ਉਹ ਨਿਆਣੀ ਕੋ ਗਲਤੀ ਤੇ ਇੰਨੀ ਸਿਰ ਤੇ ਚੁੱਕ ਲੈਣੀ ਹੁਣ। ਗਲਤੀ ਵੀ ਕਾਹਦੀ, ਨੋਰਮਲ ਹੀ ਗੱਲਾਂ ਕੀਤੀਆਂ ਉਹਨੇ। ਜੇ ਉਹਨਾਂ ਨੇ ਪੁੱਛਿਆ ਹੀ ਆ ਸਟਾਫ ਉਹਦੇ ਨੇ ਕੋਈ ਗੱਲ ਪੁੱਛੀ ਤੇ ਉਹਨੇ ਵਿਚਾਰੀ ਨੇ ਤੇ ਜਵਾਬ ਦੇਣਾ ਹੀ ਹੁਣ, ਉਹਨੇ ਚੁੱਪ ਥੋੜਾ ਕੀਤੀ ਰਹਿਣਾ ਸੀ। ਐਵੇਂ ਨੋਰਮਲ ਗੱਲਾਂ ਦਾ ਹੀ ਐਵੇਂ ਗੁੱਸਾ ਬਣਾ ਕੇ ਬਹਿ ਗਿਆ, ਨਿੱਕੀ ਨਿੱਕੀ ਗੱਲ ਦਾ ਇਸ਼ੂ ਬਣਾ ਲੈਂਦਾ ਵਾ। ਹੁਣ ਫੋਨ ਕੱਟੀ ਜਾਂਦਾ। ਚੱਲ ਜੇ ਮੈਂ ਇੱਥੇ ਬਹਿ ਕੇ ਜ਼ਿਆਦਾ ਬੋਲੀ ਨਾ, ਕੁੜੀ ਦੀ ਨੀਂਦ ਨਾ ਖਰਾਬ ਹੋ ਜਾਏ ਕਿਤੇ। ਕੋਈ ਨਹੀਂ ਆਪੇ ਆ ਜਾਏਗਾ, ਸਵੇਰੇ ਤੇ ਆਏਗਾ ਹੀ ਨਾ, ਫੇਰ ਦੱਸਦੀ ਨੂੰ ਮੈਂ ਪਤਾ।
ਜੀ ਮੇਰੀ ਗੱਲ ਤਾਂ ਸੁਣੋ, ਚਾਹ ਪੀ ਲਓ।
ਕੁਝ ਨਹੀਂ ਖਾਣਾ ਪੀਣਾ ਤੇ ਮੇਰੇ ਨਾਲ ਬੋਲਣ ਦੀ ਲੋੜ ਨਹੀਂ।
ਅਹ ਵੇਖੋ ਤੁਸੀਂ ਰਾਤੀ ਵੀ ਬੜਾ, ਤੁਸੀਂ ਰਾਤ ਦੇ ਘਰ ਨਹੀਂ ਆਏ, ਹੁਣ ਜੇ ਦਿਨੇ ਆਏ ਜੇ ਤਾਂ ਹੁਣ ਕਿੱਥੇ ਚੱਲੇ ਜੇ ਫਿਰ ਤੁਸੀਂ?
ਯਾਰ ਮੇਰੀ ਮਰਜ਼ੀ, ਮੈਂ ਜਿੱਥੇ ਮਰਜ਼ੀ ਜਾਵਾਂ।
ਪਰ ਇਹ ਕੀ ਮਤਲਬ ਹੋਇਆ? ਤੁਸੀਂ ਦੱਸੋ ਤਾਂ ਸਹੀ, ਕੋਈ ਗੱਲ ਹੋਈ? ਜੇ ਮੈਂ ਤੁਹਾਨੂੰ ਕਿਹਾ ਕਿ ਜੇ ਮੇਰੇ ਤੋਂ ਕੋਈ ਗਲਤੀ ਹੋਈ ਤਾਂ ਮੈਨੂੰ ਦੱਸੋ, ਮੈਂ ਮਾਫੀ ਮੰਗਦੀ ਹਾਂ।
ਕੋਈ ਤਕਲੀਫ ਆ?
ਜੋ ਹੋ ਗਿਆ ਚਲੋ ਛੱਡੋ ਗੱਲ ਨੂੰ, ਮੈਂ ਅੱਗੇ ਤੋਂ ਧਿਆਨ ਰੱਖੂੰਗੀ।
ਜੋ ਹੋ ਗਿਆ ਨਾ, ਜੋ ਹੋ ਗਿਆ ਉਹ ਮਾਫੀਆ ਨਾਲ ਕੁਝ ਨਹੀਂ ਹੋਣਾ, ਸਹੀ ਨਹੀਂ ਹੋਣਾ ਉਹ। ਤੇ ਮੈਂ ਜਿੱਥੇ ਮਰਜ਼ੀ ਆਵਾਂ, ਜੋ ਮਰਜ਼ੀ ਖਾਵਾਂ ਪੀਵਾਂ, ਮੈਨੂੰ ਤਾਂ ਕੋਈ ਕਹਿਣ ਦੀ ਲੋੜ ਨਹੀਂ ਆ, ਮੇਰੀ ਮਰਜ਼ੀ ਏ।
ਵੇਖੋ ਜੀ ਏਦਾਂ ਨਾ ਕਹੋ, ਮੈਂ ਮੈਂ ਤਾਂ ਜੇ ਮੈਂ ਆਪਣੇ ਆਪ ਨੂੰ ਪੂਰੀ ਕੋਸ਼ਿਸ਼ ਕਰੂੰਗੀ ਬਦਲਣ ਬਦਲਣ ਦੀ, ਮੈਂ ਨਹੀਂ ਕੁਝ ਏਦਾਂ ਕਰਦੀ ਬੋਲਦੀ,
ਕੁਝ ਨਹੀਂ ਹੋਣਾ ਤੁਹਾਡੇ ਕੋਲੋਂ। ਬਦਲਣਾ ਹੁੰਦਾ ਤੁਸੀਂ ਉਦੋਂ ਦਾ ਬਦਲ ਜਾਣਾ ਸੀ।
ਸਮਝੋ। ਹਾਂ
ਸੇਵਕ ਕਿਸ ਤਰ੍ਹਾਂ ਬੋਲਦਾ ਪਿਆ ਨਾ, ਇੱਥੇ ਖਲੋ ਮੇਰੀ ਗੱਲ ਸੁਣ।
ਮੰਮੀ ਤੁਸੀਂ ਇਹਨਾਂ ਨੂੰ ਕਹੋ ਹਾਂ ਕਿ ਜੇ ਮੇਰੇ ਤੋਂ ਗਲਤੀ ਹੋ ਗਈ ਮੈਂ ਮਾਫੀ ਮੰਗਦੀ ਹਾਂ। ਬਦਲਣ ਲਈ ਕਹਿੰਦੇ ਮੈਂ ਬਦਲੂੰਗੀ ਆਪਣੇ ਆਪ ਨੂੰ, ਬੋਲਣ 'ਚ ਹੀ ਹੈ ਨਾ, ਮੈਂ ਬੋਲਣਾ ਸੁਧਾਰ ਲੂੰਗੀ।
ਕੋਈ ਗੱਲ ਨਹੀਂ, ਕਰਦੀ ਗੱਲ। ਪਹਿਲੇ ਤੂੰ ਮੈਨੂੰ ਇਹ ਦੱਸ, ਤੂੰ ਸਾਰੀ ਰਾਤ ਕਿੱਥੇ ਰਿਹਾ ਵਾ?
ਜਿੱਥੇ ਮਰਜ਼ੀ ਰਹਾਂ ਮੈਂ।
ਜਵਾਬ ਦੇ ਮੈਨੂੰ, ਕਿੱਥੇ ਰਿਹਾ ਸਾਰੀ ਰਾਤ? ਇਹ ਕੀ ਮਤਲਬ ਹੈ ਜਿੱਥੇ ਮਰਜ਼ੀ?
ਯਾਰ ਮੇਰੀ ਮਰਜ਼ੀ, ਮੈਂ ਜਿੱਥੇ ਮਰਜ਼ੀ ਰਵਾਂ, ਤੁਹਾਨੂੰ ਕਹਿਣ ਦੀ ਕੋਈ ਲੋੜ ਨਹੀਂ।
ਅੱਛਾ, ਤੈਨੂੰ ਸਾਡੀ ਹੁਣ ਕੋਈ ਪਰਵਾਹ ਨਹੀਂ ਕਿ ਘਰ 'ਚ ਦੋਵੇਂ ਜਨਾਨੀਆਂ ਕੱਲੀਆਂ ਘਰ ਨੇ।
ਤੁਸੀਂ ਮੇਰੀ ਗੱਲ ਸੁਣੋ, ਮੇਰੀ ਪਰਵਾਹ ਕੀਤੀ ਤੁਸੀਂ? ਮੇਰੇ ਬਾਰੇ ਸੋਚਿਆ ਸੀ ਕਿ ਮੇਰੀ ਜ਼ਿੰਦਗੀ,
ਸੋਚਿਆ ਸਭ ਕੁਝ ਤੇਰੇ ਬਾਰੇ ਸੋਚਿਆ ਵਾ।
ਹਾਂ ਸੋਚਿਆ ਹੁੰਦਾ ਨਾ ਮੇਰੀ ਜ਼ਿੰਦਗੀ ਏਦਾਂ ਬਰਬਾਦ ਨਾ ਕਰਦੇ ਤੁਸੀਂ।
ਤੇ ਤੇ ਤੂੰ ਸੋਚਿਆ ਹੁੰਦਾ ਨਾ ਤੇ ਤੈਨੂੰ ਪਤਾ ਹੋਣਾ ਚਾਹੀਦਾ ਸੀ ਵੀ ਕੱਲੀਆਂ ਜਨਾਨੀਆਂ ਘਰ ਆ, ਰਾਤ ਕਿੰਨੀ ਦੇਰ ਤੱਕ ਅਸੀਂ ਦੋਵੇਂ ਡੀਕਦੇ ਰਹੀਆਂ।
ਜੀ ਮੈਂ ਕੀ ਕੀਤਾ?
ਹਾਰ ਕੇ ਉਹ ਮੈਨੂੰ ਕਹਿੰਦੀ, ਮੰਮੀ ਤੁਸੀਂ ਪੈ ਜਾਓ, ਮੈਂ ਧਿਆਨ ਰੱਖਦੀ ਆ। ਚੱਲ ਜੀ ਡੀਕਦੇ ਡੀਕਦੇ ਮੈਂ ਵੀ ਸਵੇਰੇ ਚਾਰ ਵਜੇ ਉੱਠੀ ਤੇ ਵੇਖਿਆ ਤੇ ਉਹ ਵੀ ਉੱਥੇ ਟੇਢੀ ਹੋ ਗਈ। ਤੇ ਜੇ ਬੂਹੇ ਖੁੱਲੇ ਰਹਿ ਗਏ ਰਾਤ।
ਨਹੀਂ ਨਹੀਂ ਮੰਮੀ, ਮੈਂ ਮਾਰ ਕੇ ਸੁੱਤੀ ਸੀ। ਮੈਂ ਇਹਨਾਂ ਦੇ ਕਿੰਨਾ ਚਿਰ ਤੱਕ ਵੇਟ ਕਰਦੀ ਰਹੀ, ਸਾਢੇ ਤਿੰਨ ਹੋ ਗਏ ਸੀ। ਮੈਂ ਚੱਲ ਹੁਣ ਆਉਂਦੇ ਹੁਣ, ਮੈਨੂੰ ਤਾਂ ਨੀਂਦ ਵੀ ਨਹੀਂ ਆਈ, ਮੈਂ ਤੇ ਟੇਢੀ ਹੋ ਕੇ ਬਸ ਲੰਮੇ ਪਈ ਸੀ।
ਦੱਸ ਹੁਣ ਤੈਨੂੰ ਕੋਈ ਫਿਕਰ ਫਾਕਾ ਹੈਗਾ ਘਰ ਦਾ? ਭਾਵੇਂ ਜਿਹੜਾ ਮਰਜ਼ੀ ਕੋਈ ਅੰਦਰ ਵੜ ਜਾਂਦਾ।
ਏਦਾਂ ਕਿੱਦਾਂ ਵੜ ਜਾਂਦਾ? ਬੂਹੇ ਤੁਸੀਂ ਮਾਰੇ।
ਅੱਛਾ, ਹੁਣ ਤੈਨੂੰ ਨਾ ਗੱਲਾਂ ਜ਼ਿਆਦਾ ਹੀ ਆਉਣ ਲੱਗ ਪਈਆਂ ਵਾ। ਉਹਦੇ ਨਾਲ ਤਾਂ ਮੈਂ ਕਰਦੀ ਬਾਅਦ ਚੋਂ ਗੱਲ, ਤੂੰ ਆ ਇੱਧਰ ਪਹਿਲੇ। ਸਿਮਰਤ ਬੈਠ ਬੇਟਾ ਤੂੰ, ਕੋਈ ਗੱਲ ਨਹੀਂ। ਚੱਲ ਚੱਲ, ਤੈਨੂੰ ਮੈਂ ਪਹਿਲੇ ਤੈਨੂੰ ਸੁਧਾਰ, ਤੇਰੇ ਨਾਲ ਤੇ ਮੈਂ ਗੱਲ ਕਰਦੀ ਪਹਿਲਾਂ, ਉਹਨੂੰ ਤੇ ਮੈਂ ਬਾਅਦ ਚ ਅਪਡੇਟ ਕਰਦੀ, ਪਹਿਲੇ ਤੈਨੂੰ ਅਪਡੇਟ ਕਰਾਂ। ਕੀ ਤੂੰ ਕਹਿਣਾ ਵਾ, ਉਹਨੂੰ ਬੋਲਣ ਦੀ ਨਹੀਂ ਜਾਚ, ਉਹਨੂੰ ਕੱਪੜੇ ਲੀੜੇ ਪਾਉਣ ਦੀ ਸੈਂਸ ਨਹੀਂ ਗੀ? ਤੇ ਕੀ ਗੱਲ, ਆਪਾਂ ਉਹਨੂੰ ਇਹ ਨਹੀਂ ਸਿਖਾ ਸਕਦੇ? ਜੇ ਮੈਂ ਕੱਲੀ ਨਾ ਸਟਰਗਲ ਕਰਕੇ ਆਪਣੇ ਆਪ ਨੂੰ ਅਪਡੇਟ ਕਰ ਸਕਦੀ ਆ, ਤੈਨੂੰ ਇੱਥੇ ਲਿਆ ਕੇ ਇੰਨਾ ਅਪਡੇਟ ਕਰ ਸਕਦੀ, ਇੰਨਾ ਪੜ੍ਹਿਆ ਲਿਖਿਆ ਬਣਾ ਸਕਦੀ, ਸਭ ਕੁਝ ਕਰ ਸਕਦੀ, ਆਪਾਂ ਦੋਵੇਂ ਰਲ ਕੇ ਉਹਨੂੰ ਨਹੀਂ ਅਪਡੇਟ ਕਰ ਸਕਦੇ?
ਮੰਮੀ, ਉਹਦੇ ਖਾਨੇ ਗੱਲ ਨਹੀਂ ਪੈਣੀ, ਜਿੰਨਾ ਮਰਜ਼ੀ ਸਮਝਾਈ ਜਾਓ, ਜਿੰਨੀ ਮਰਜ਼ੀ ਮੱਤ ਬੁੱਧ ਦੇਈ ਜਾਓ ਉਹਨੂੰ।
ਜੇ ਤੂੰ ਨਹੀਂ ਨਹੀਂ ਕਰੀ ਜਾਏਗਾ ਨਾ, ਤੂੰ ਨਹੀਂ ਉਹ ਰਹਿਣੀ ਫਿਰ। ਜੇ ਤੂੰ ਕੋਸ਼ਿਸ਼ ਕਰੇਗਾ ਨਾ ਤੇ ਫੇਰ ਹੀ ਉਹਨੇ ਸੁਧਰਨਾ ਵਾ। ਵੈਸੇ ਨਾ ਉਹ ਕਿਸੇ ਪਾਸੇ ਵਿਗੜੀ ਨਹੀਂ ਆ ਸੁਧਰ ਜਿਹੜੀ ਉਹਨੂੰ ਸੁਧਾਰਨਾ ਵਾ। ਬਸ ਤੇਰੇ ਕਰਕੇ ਕਹਿੰਨੀ ਆ ਕਿ ਜਿੱਦਾਂ ਦੀ ਤੂੰ ਚਾਹੁੰਦਾ ਨਾ, ਉਦਾਂ ਦੀ ਉਹਨੂੰ ਬਣਾਉਣ ਲਈ। ਬਾਕੀ ਰਹੀ ਗੱਲ ਨਾ, ਤੂੰ ਵੀ ਉਸੇ ਪਿੰਡ 'ਚ ਹੀ ਪਲਿਆ ਵਾ ਜਿੱਥੇ ਉਹ ਪਲੀ ਆ। ਜੇ ਤੂੰ ਨਾ ਸ਼ਹਿਰ 'ਚ ਹੁੰਦਾ ਨਾ, ਤੇ ਤੂੰ ਵੀ ਉਦਾਂ ਹੀ ਬਹਿਣਾ ਖਲੋਣਾ, ਉਦਾਂ ਹੀ ਬੋਲਣਾ ਸੀ, ਤੇ ਉਦਾਂ ਹੀ ਤੂੰ ਵੀ ਪਿੰਡਾਂ ਵਾਂਗਰ ਕੱਪੜੇ ਪਾਣੇ ਸੀਗੇ, ਜਿਸ ਤਰ੍ਹਾਂ ਤੂੰ ਉਹਨੂੰ ਗੱਲਾਂ ਕਰਦਾ ਰਹਿਣਾ। ਤੇ ਜੇ ਉਹਨੂੰ ਸੁਧਾਰਨਾ ਨਾ ਤਾਂ ਆਪਾਂ ਸੁਧਾਰ ਸਕਦੇ ਆ। ਜਾ ਲੈ ਜਾ ਉਹਨੂੰ ਸਲੂਨ, ਜਾਂ ਉਹਨੂੰ ਕਰ ਲਿਆ ਅਪਡੇਟ, ਜਾਂ ਉਹਦਾ ਫੇਸ਼ੀਅਲ ਕਰਾ, ਬੌਂਡਿੰਗ ਕਰਾ, ਸਭ ਕੁਝ ਕਰਾ, ਵੇਖੀ ਹਾਂ ਕਿਸ ਤਰ੍ਹਾਂ ਕਿੰਨੀ ਸੋਹਣੀ ਨਿਕਲ ਕੇ ਆਉਂਦੀ ਆ। ਲੈ ਕੇ ਜਾਇਆ ਕਰ ਉਹਨੂੰ ਸਲੂਨ ਮਹੀਨੇ ਬਾਅਦ, ਉਹਨੂੰ ਕਿ ਇੰਸਟੀਚਿਊਟ ਚ ਲਵਾ ਦੇ, ਉੱਥੇ ਆਪ ਕੋਚਿੰਗ ਲਏਗੀ ਤੇ ਆਪੇ ਉਹਨੂੰ ਇੰਗਲਿਸ਼ ਬੋਲਣੀ ਆ ਜਾਏਗੀ, ਗੱਲਬਾਤ ਕਰਨ ਦਾ ਤਰੀਕਾ ਆ ਜਾਏਗਾ। ਕਿਹੜੀ ਚੀਜ਼ ਜਿਹੜੀ ਅੱਜ ਕੱਲ ਸਿਖਾਈ ਨਹੀਂ ਜਾਂਦੀ? ਪੈਸਾ ਹੋਣਾ ਚਾਹੀਦਾ ਕੋਲ, ਸਭ ਕੁਝ ਸਿਖਾਇਆ ਜਾ ਸਕਦਾ ਵਾ। ਪੈਸਾ ਸਾਰਾ ਮੈਂ ਲਾਉਂਗੀ, ਜਾ ਲੈ ਜਾ ਉਹਨੂੰ, ਜਾ ਲੈ ਜਾ ਹੁਣ, ਬੋਲਦਾ ਨਹੀਂ ਆ।
ਕੀ ਬੋਲਾਂ ਮੈਂ? ਤੁਹਾਨੂੰ ਲੱਗਦਾ ਉਹ ਸਾਰਾ ਕੁਝ ਸਿੱਖ ਜੂਗੀ?
ਸਿੱਖ ਜੂਗੀ, ਸਿੱਖਣ ਨੂੰ ਕੀ ਆ, ਜੋ ਸਾਰਾ ਘਰ ਦਾ ਕੰਮ ਕਰ ਸਕਦੀ ਆ। ਹੈ ਚਾਰ ਪੰਜ ਜਾਣਿਆਂ ਦੀ ਰੋਟੀ ਉਹਨੇ ਕੱਲੀ ਨੇ ਕੱਲ ਬਣਾਈ ਆ। ਉਹ ਕਹਿੰਦੀ ਦਸ ਜਾਣੇ ਵੀ ਆ ਜਾਣ, ਉਹਦੀ ਮੰਮੀ ਵੀ ਕਹਿੰਦੀ ਸੀ ਦਸ ਜਾਣਿਆਂ ਦੀ ਰੋਟੀ ਵੀ ਉਹ ਕੱਲੀ ਮਿੰਟੋ ਮਿੰਟ ਬਣਾ ਸਕਦੀ ਆ। ਤੇ ਕੀ ਗੱਲ, ਉਹ ਥੋੜਾ ਬਹੁਤਾ ਬੋਲਣਾ ਨਹੀਂ ਸਿੱਖ ਸਕਦੀ? ਤੇਰੇ ਤੌਰ ਤਰੀਕੇ ਨਹੀਂ ਸਿੱਖ ਸਕਦੀ?
ਹੂੰ।
ਇੰਨੇ ਵੀ ਨਹੀਂ ਔਖੇ ਹੈਗੇ ਤੇਰੇ ਤੌਰ ਤਰੀਕੇ ਸਿੱਖਣੇ ਉਹਦੇ ਲਈ, ਸਿੱਖ ਲੈਣੇ ਉਹਨੇ ਜੇ ਆਪਾਂ ਸਿਖਾਉਣ ਤੇ ਆਵਾਂਗੇ ਤੇ।
ਹਾਂ, ਉਹ ਕੁੜੀ ਸਿੱਖੂਗੀ ਜਿੰਨੇ ਮੱਝਾਂ ਕਰਕੇ ਆਪਣੀ ਪੜ੍ਹਾਈ ਛੱਡਤੀ।
ਮੇਰੀ ਸੁਣ ਲੈ ਗੱਲ, ਜੇ ਉਹਨੇ ਮੱਝਾਂ ਕਰਕੇ ਪੜ੍ਹਾਈ ਛੱਡਤੀ ਨਾ, ਤੇ ਤੇਰੇ ਕਰਕੇ ਨਾ ਜੋ ਤੂੰ ਚਾਹੁੰਦਾ ਉਹ ਵੀ ਸਿੱਖ ਲੂਗੀ। ਤੈਨੂੰ ਪਤਾ ਕਿੰਨਾ ਪਿਆਰ ਕਰਦੀ ਉਹ? ਉਹ ਸਿੱਧੀ ਸਾਦੀ ਜੀ ਕੁੜੀ ਆ, ਕੋਈ ਐਵੇਂ ਨੀ ਗੀ ਕਿ ਇੱਧਰ ਉੱਧਰ ਤੁਰੀ ਫਿਰੇ, ਆਪਣੇ ਹਵਾ 'ਚ ਰਵੇ।
ਉਹਨੇ ਸਿੱਖ ਲੈਣਾ ਵਾ, ਤੇਰੇ ਪਿੱਛੇ ਉਹ ਸਭ ਕੁਝ ਕਰ ਸਕਦੀ ਆ। ਕੱਲ ਵੇਖ ਉਹਨੇ ਕੱਪੜੇ ਪਾਏ ਸੋਹਣੇ ਤਰੀਕੇ ਨਾਲ, ਵਾਲ ਖੁੱਲੇ ਛੱਡੇ, ਕਿੰਨੀ ਸੋਹਣੀ ਲੱਗਣ ਦੀ ਸੀ ਨਾ। ਚਲੋ ਠੀਕ ਹੈ, ਮੈਂ ਮੰਨਦੀ ਥੋੜੀ ਜਿਹੀ ਉਹਦੇ ਕੋਲ ਗਲਤੀ ਹੋ ਗਈ, ਉਹ ਵੀ ਤੇਰੇ ਆਫਿਸ ਵਾਲਿਆਂ ਦੀ ਗਲਤੀ ਆ। ਉਹਨੇ ਨੇ ਕਿਉਂ ਉਹਨਾਂ ਉਹੋ ਜਿਹੀਆਂ ਗੱਲਾਂ ਕੀਤੀਆਂ ਤੇ ਉਹਨੇ ਫਿਰ ਅੱਗੋਂ ਜਵਾਬ ਦੇਣਾ ਹੀ, ਚੁੱਪ ਕਰਕੇ ਥੋੜਾ ਬੈਠੀ ਰਹਿਣਾ ਸੀ ਉਹਨਾਂ ਸਾਹਮਣੇ। ਮੈਨੂੰ ਤਾਂ ਵੈਸੇ ਵੀ ਨਹੀਂ ਉਹਦੇ 'ਚ ਕੋਈ ਕਮੀ ਨਜ਼ਰ ਆਉਂਦੀ, ਤੈਨੂੰ ਹੀ ਨਜ਼ਰ ਆਉਂਦੀ ਆ ਨਾ ਚ ਕਮੀਆਂ। ਤੇ ਉਹ ਕਮੀਆਂ ਨੂੰ ਹੁਣ ਨਾ ਜਿਹੜੇ ਜਿਹੜੇ ਤੈਨੂੰ ਨਜ਼ਰ ਆਉਂਦੀਆਂ ਉਹਦੇ 'ਚ, ਤੂੰ ਦੂਰ ਕਰੇਂਗਾ। ਇਹ ਤੇਰੀ ਜ਼ਿੰਮੇਵਾਰੀ ਬਣਦੀ ਆ। ਜਦੋਂ ਆਪਾਂ ਕਿਸੇ ਦੀ ਜ਼ਿੰਮੇਵਾਰੀ ਚੁੱਕਦੇ ਨਾ, ਜ਼ਿੰਮੇਵਾਰੀ ਤੋਂ ਪਛਾਣ ਨਹੀਂ ਹਟੀਦਾ। ਤੂੰ ਉਹਦੀ ਜ਼ਿੰਮੇਵਾਰੀ ਚੁੱਕੀ ਆ, ਉਹਦੇ ਨਾਲ ਵਿਆਹ ਕੇ ਲਿਆਇਆ ਉਹਨੂੰ ਇਸ ਘਰ ਦੇ ਵਿੱਚ, ਤੇਰੀ ਜ਼ਿੰਮੇਵਾਰੀ ਆ। ਤੇ ਉਹ ਜ਼ਿੰਮੇਵਾਰੀ ਨੂੰ ਨਾ ਪੂਰਾ ਕਰਕੇ ਵਿਖਾ ਹੁਣ। ਜ਼ਿੰਮੇਵਾਰੀ ਤੋਂ ਪਛਾਣ ਨਹੀਂ ਹਟੀਦਾ ਹੁੰਦਾ, ਲੋਕਾਂ ਨੂੰ ਜਵਾਬ ਦੇਈਦਾ ਹੁੰਦਾ ਵਾ ਕਿ ਜੇ ਅਸੀਂ ਜ਼ਿੰਮੇਵਾਰੀ ਚੁੱਕੀ ਆ ਨਾ ਤੇ ਪੂਰੀ ਵੀ ਕੀਤੀ ਆ। ਜਾ ਉਹਨੂੰ ਲੈ ਜਾ ਹੁਣ, ਜਿੰਨੇ ਪੈਸੇ ਲੱਗਣਗੇ ਮੈਂ ਲਾਉਂਗੀ, ਤੂੰ ਲੈ ਕੇ ਜਾ ਉਹਨੂੰ। ਸਿਮਰਤ, ਸਿਮਰਤ ਕੀ ਕਰਨ ਲੱਗੀ ਬੇਟਾ?
ਹਾਂਜੀ ਮੰਮੀ ਕੁਛ ਨਹੀਂ, ਮੈਂ ਕਿਹਾ ਸਾਫ਼ ਕਰਦਾ।
ਕੁਛ ਨਹੀਂ ਕਰਨਾ ਤੂੰ, ਕੋਈ ਕੰਮ ਨਹੀਂ ਕਰਨਾ ਅੱਜ ਤੋਂ ਤੂੰ ਘਰ ਦਾ।
ਨਹੀਂ ਮੰਮੀ, ਮੈਂ ਕਰ ਲੈਂਦੀ, ਕੋਈ ਨਾ, ਤੁਸੀਂ ਜਾ ਕੇ ਬੈਠੋ, ਮੈਂ ਤੁਹਾਡੇ ਲਈ ਨਾਲੇ ਸਮਾਨ ਲੈ।
ਮੈਂ ਤੈਨੂੰ ਕਹਿ ਤਾ ਨਾ, ਤੂੰ ਕੋਈ ਰਸੋਈ ਦਾ ਕੰਮ ਨਹੀਂ ਕਰਨਾ। ਬਸ ਅੱਜ ਤੋਂ ਬਾਅਦ ਤੈਨੂੰ ਮੈਂ ਜਿਸ ਤਰ੍ਹਾਂ ਕਹੂੰਗੀ ਨਾ, ਤੂੰ ਉਸ ਤਰ੍ਹਾਂ ਕਰਨਾ।
ਉਸ ਤਰ੍ਹਾਂ ਕਰਨਾ ਮਤਲਬ?
ਵੇਖ, ਜਿੱਦਾਂ ਦੀ ਸੇਵਕ ਚਾਹੁੰਦਾ ਨਾ ਤੈਨੂੰ ਕਿ ਤੂੰ ਬਣੇ, ਮੈਂ ਤੈਨੂੰ ਉਦਾਂ ਦੀ ਹੁਣ ਬਣਾ ਕੇ ਛੱਡਾਂਗੀ।
ਸੱਚੀ ਮੰਮੀ?
ਸੱਚੀ, ਕਿਉਂਕਿ ਅੱਜ ਤੱਕ ਮੈਂ ਜਿਹੜੀ ਗੱਲ ਠਾਣ ਲੈਂਦੀ ਆ ਨਾ ਕਿ ਮੈਂ ਆਹ ਕਰਨੀ ਆ, ਮੈਂ ਕਰਕੇ ਛੱਡਦੀ, ਭਾਵੇਂ ਜੋ ਮਰਜ਼ੀ ਹੋ ਜੇ। ਤੇ ਜੇ ਮੈਂ ਇਹ ਗੱਲ ਵੀ ਸੋਚੀ ਆ ਨਾ ਕਿ ਮੇਰੇ ਪੁੱਤ ਦੀ ਜੀਵਨ ਸਾਥੀ ਤੂੰ ਆ, ਤੇ ਤੈਨੂੰ ਉਹਦੀ ਪਸੰਦ ਵੀ ਹੁਣ ਮੈਂ ਹੀ ਬਣਾ ਕੇ ਛੱਡਾਂਗੀ। ਜਿੱਦਾਂ ਦੀ ਉਹ ਚਾਹੁੰਦਾ ਨਾ, ਉਦਾਂ ਦੀ ਤੈਨੂੰ ਮੈਂ ਬਣਾਵਾਂਗੀ। ਉਦਾਂ ਤੈਨੂੰ ਬਹਿਣਾ, ਖਲੋਣਾ, ਬੋਲਣਾ ਮੈਂ ਸਿਖਾਵਾਂਗੀ। ਉਹ ਆਪ ਤੈਨੂੰ ਕਿਹਾ ਕਰੇਗਾ ਕਿ ਮੇਰੇ ਆਫਿਸ ਦੇ ਮੁੰਡਿਆਂ ਨਾਲ ਪਾਰਟੀ ਤੇ ਚੱਲਾਂ ਵਾਂ, ਚੱਲ ਮੇਰੇ ਨਾਲ। ਇੰਨਾ ਤੈਨੂੰ ਮੈਂ ਵਧੀਆ ਕਰ ਦੇਣਾ। ਚਲਾ ਮੇਰਾ ਪੁੱਤ। ਹਾਂਜੀ ਹਾਂਜੀ, ਨਹੀਂ ਨਹੀਂ, ਆਪਾਂ ਨਾ, ਹਾਂਜੀ, ਨਹੀਂ ਨਹੀਂ, ਪੂਰੀ ਨਹੀਂ ਸਟੱਡੀ ਕਰਵਾਉਣੀ, ਸਿਰਫ ਅਸੀਂ ਨਾ ਥੋੜਾ ਬੋਲਣ ਦਾ ਸਟਾਈਲ, ਤਰੀਕਾ, ਕਿਸੇ ਨਾਲ ਗੱਲਬਾਤ ਕਰਨ ਦਾ ਹਨਾ, ਤੇ ਕੁਛ ਕੁਛ ਵਰਡ ਜਿਵੇਂ ਇੰਗਲਿਸ਼ 'ਚ ਆਪਾਂ ਰੈਗੂਲਰ ਯੂਜ਼ ਕਰਦੇ ਹਾਂ, ਉਹ ਉਹਨੂੰ ਸਿਖਾਉਣੇ ਆ। ਨਹੀਂ, ਮੈਂ ਉਹਨੂੰ ਰੋਜ਼ ਨਹੀਂ ਜੇ ਭੇਜ ਸਕਦੀ, ਤੇ ਤੁਸੀਂ ਨਹੀਂ ਆ ਸਕਦੇ? ਜੇ ਤੁਸੀਂ ਘਰ ਆ ਕੇ ਕੋਚਿੰਗ ਦੇ ਦਿਓ, ਕੋਈ ਗੱਲ ਨਹੀਂ, ਅਸੀਂ ਐਕਸਟਰਾ ਪੇ ਕਰ ਦਾਂਗੇ ਤੁਹਾਨੂੰ। ਬੜੀ ਮਿਹਰਬਾਨੀ ਜੇ ਜੇ ਘਰ ਆ ਜਾਓ ਤੁਸੀਂ ਤੇ। ਚਲੋ ਠੀਕ ਹੈ, ਕੋਈ ਨਹੀਂ, ਤੁਸੀਂ ਮੈਨੂੰ ਟਾਈਮ ਦੱਸ ਦਿਓ ਕਿੰਨੇ ਤੋਂ ਕਿੰਨੇ ਆਇਆ ਕਰੋਗੇ, ਤੇ ਫਿਰ ਕੋਈ ਗੱਲ ਨਹੀਂ ਆਪਾਂ ਉਹਨੂੰ। ਹਾਂਜੀ ਹਾਂਜੀ, ਠੀਕ ਹੈ, ਠੀਕ, ਚਲੋ ਠੀਕ ਹੈ, ਤੁਸੀਂ ਮੈਨੂੰ ਮੈਸੇਜ ਕਰ ਦਿਓ ਟਾਈਮ ਦਾ। ਠੀਕ ਜੀ, ਓਕੇ ਓਕੇ।